ਪਤਾ ਨਹੀਂ ਕਿੱਥੇ ਰਹਿ ਗਿਆ ਇਹ ਨਿਕੰਮਾ ਜਿਹਾ ਬੰਦਾ, ਕਿਸੇ ਕੰਮ ਦਾ ਨਹੀਂ ਹੈਗਾ ਇਹ। ਕੋਈ ਕੰਮ ਕਹਿ ਦੋ ਇਹਨੂੰ ਬਸ।
ਉਹ ਕੀ ਬੁੜ ਬੁੜ ਕਰੀ ਜਾਂਦੀ? ਮੈਂ ਤੈਨੂੰ ਉੱਥੇ ਲੱਭੀ ਨਾ ਡੰਗਰਾਂ ਵਾਲੇ ਪਾਸੇ।
ਨਾ ਤੈਨੂੰ ਨਹੀਂ ਦਿਖਦਾਗਾ ਮੈਂ ਘਰੇ ਕਰਾਂ ਕਿ ਬਾਹਰ ਕਰਾਂ ਮੈਂ?
ਤੂੰ ਉਹਨਾਂ ਦੇ ਜਾਣਾ ਭੋਗ ਵਾਲਿਆਂ ਦੇ, ਤੂੰ ਕੰਮ ਨਿਬੇੜ ਕੇ ਜਾ ਉਹਨਾਂ ਦੇ।
ਲੈ ਦੱਸ, ਫਿਰ ਤੇਥੋਂ ਨਹੀਂ ਜਾਇਆ ਜਾਂਦਾ?
ਮੈਂ ਤਾਂ ਸ਼ਹਿਰ ਜਾਣਾ।
ਲੈ ਤੂੰ ਸ਼ਹਿਰ ਹੀ ਤੋਂ ਰਹਿਣਾ ਸੀ ਤਾਂ ਸ਼ਹਿਰ ਤੇਰਾ ਕੀ ਰੱਖਿਆ ਹੋਇਆ ਉੱਥੇ?
ਤੈਂ ਮੇਰੇ ਤੋਂ ਕੀ ਲੈਣਾ? ਤੂੰ ਕੰਮ ਨਿਬੇੜ ਤੇ ਆਪਾਂ ਉੱਥੇ ਕੱਖ ਕੁੱਖ ਪਾ ਇਹਨਾਂ ਨੂੰ ਮੈਸਾਂ ਨੂੰ।
ਆਹੋ, ਮੈਂ ਹੀ ਨੌਕਰਾਂ ਹੀ ਲੱਗੀ ਆ ਨਾ, ਨਾ ਘਰੇ ਕਰਾਂ ਨਾ ਮੈਂ ਬਾਹਰ ਕਰਾਂ, ਨਾ ਮੈਂ ਲੋਕਾਂ ਦੇ ਵੀ ਜਾਵਾਂ।
ਇਹ ਚ ਨੌਕਰਾਂ ਦੀ ਕੀ ਗੱਲ ਆ?
ਤੇ ਹੋਰ ਕੀ?
ਘਰ ਦੀ ਜ਼ਿੰਮੇਵਾਰੀ ਇਹਦੇ ਚ ਕਿ ਨੌਕਰ ਨੂੰ ਮੈਂ ਕਹਿਣਾ?
ਜ਼ਿੰਮੇਵਾਰੀ ਤੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਮੇਰੀ ਜ਼ਿੰਮੇਵਾਰੀ, ਮੈਂ ਬਾਹਰ ਮੈਨੂੰ 100 ਕੰਮ ਆ।
ਹੈਗਾ ਤੈਨੂੰ 100 ਕੰਮ, ਡੀਸੀ ਲੱਗਿਆ ਨਾ ਤੂੰ।
ਦੇਸ ਉਹਨਾਂ ਦੀ ਬਹੂਆਂ ਨੇ ਜਿਹੜਾ ਸਾਰਾ ਕੰਮ ਕਰਕੇ ਨਿਬੇੜਦੀਆਂ ਨੇ, ਕੋਈ ਕਿੰਤੂ ਪਰੰਤੂ ਨਹੀਂ ਕਰਦੀਆਂ।
ਤੇ ਆਹੋ ਫਿਰ ਲੈ ਆ ਉਹਨਾਂ ਦੀ ਬਹੂਆਂ ਨੂੰ, ਉਹ ਵੀ ਸਾਂਭ ਲੈਣਗੀਆਂ ਨਾ ਘਰੇ ਆ ਕੇ। ਮੈਂ ਚਲੀ ਜਾਂਦੀ ਪੇਕੇ ਆਪਦੇ।
ਕਿ ਤੈਨੂੰ ਕੀ ਹੋਇਆ?
ਤੈਨੂੰ ਕੀ ਹੋਇਆਗਾ?
ਤੇਰੇ ਹੱਥ ਪੈਰ ਦਿੱਤੇ, ਤੂੰ ਕੰਮ ਕਰ ਲੈ।
ਤੇ ਤੈਨੂੰ ਕੀ ਹੋਇਆ, ਤੂੰ ਨਹੀਂ ਕਰ ਸਕਦਾ?
ਮੈਂ ਤਾਂ ਬਹੁਤ ਕਰਦਾ, ਮੈਂ ਜਾਣਾ ਬਾਜ਼ਾਰ।
ਜਾਣਾ ਇਹਨੇ ਬਾਜ਼ਾਰ, ਜਾ ਜਿੱਥੇ ਜਾਣਾ ਨਿਕਲ।
ਮੂਹਰੇ ਬੋਲਣ ਨੂੰ ਬਸ ਤੇਰੇ ਲਈ ਇੱਕੋ ਜ਼ਬਾਨ ਆ, ਮੂਹਰੇ ਬੋਲਣ ਤੇ ਬਸ ਉਹ ਤੈਨੂੰ ਇਹ ਗੱਲ ਹੈ ਨਹੀਂ ਕੋਈ।
ਮੂਹਰੇ ਬੋਲਦੇ ਨਾ ਨਾ ਬੋਲਦੇ ਆ।
ਜਾਂ ਕੰਮ ਨਿਬੇੜ ਕੇ ਤੇ ਜਾ ਉਧਰ।
ਉਹ ਜਾ ਤੂੰ ਆਪਣਾ ਕੰਮ ਕਰ, ਮੈਂ ਨਹੀਂ ਜਾਣਾ ਕਿਤੇ ਵੀ, ਠੀਕ ਆ?
ਤੂੰ ਮੈਂ ਤਾਂ ਥਾਪੜੇ ਨਾ ਖਾ ਲਈ।
ਲੈ ਹੱਥ ਲਾ ਕੇ ਦੇ ਤੂੰ, ਮਾਰੇਗਾ ਥਾਪੜੇ ਤੂੰ।
ਹੱਥ ਲਾ ਕੇ ਦੇਖ। ਤੈਨੂੰ ਤੂੰ ਬੰਦੇ ਨੂੰ ਤੈਨੂੰ ਸਮਝਾਤਾ ਮੈਂ ਕਿੰਨੇ ਵਾਰੀ ਵੀ ਤੂੰ ਉਧਰ ਜਾ, ਤੂੰ ਕੰਮ ਕਰ ਲੈ ਤੂੰ।
ਤੇ ਹੋਰ ਮੈਂ ਕੀ ਕਰ ਰਹੀ ਆ ਹੁਣ?
ਫਿਰ ਤੂੰ ਸਿਆਪਾ ਹੋ ਸਿਆਪੇ ਹੁੰਦੇ ਘਰਾਂ ਵਿੱਚ।
ਤੁਹਾਡਾ ਹੀ ਸਿਆਪਾ ਕਰਦੀ ਸਾਰਾ ਦਿਨ ਮੈਂ।
ਇਹ ਗੱਲ ਤੂੰ ਢੰਗ ਨਾਲ ਵੀ ਕਹਿ ਸਕਦੀ ਆ।
ਤੇ ਕਿੰਨੀ ਵਾਰ ਤੁਹਾਨੂੰ ਮੈਂ ਕਹਿ ਦਾਂ ਵੀ ਆਪ ਵੀ ਕਦੇ ਕੁਝ ਕਰ ਲਿਆ ਕਰ। ਸਾਰਾ ਮੇਰੇ ਸਿਰ ਤੇ ਮੇਰੇ ਸਿਰ ਤੇ ਨੱਚਦਾ ਰਹਿਣਾ ਸਾਰਾ ਦਿਨ।
ਕੀ ਆ ਤੈਨੂੰ ਕੰਮ? ਤੈਨੂੰ ਕੀ ਕੰਮ ਕਹਿੰਦਾ? ਦੋ ਭਾਂਡੇ ਮਾਂਜਦੇ, ਹੋਰ ਕੀ ਕਰਦੀ ਆ?
ਭਾਂਡੇ ਮਾਂਜਦੀ, ਸਾਰਾ ਕੰਮ ਕਰਦੀ ਆਂਗੀ ਮੈਂ, ਨਾਲੇ ਘਰ ਦਾ ਨਾਲੇ ਡੰਗਰਾਂ ਦਾ ਨਾਲੇ ਕਰਦੀ ਆ ਮੈਂ।
ਸਾਰੀ ਮੇਰੇ ਕਰਦੀਆਂ ਡੰਗਰ ਕਹਿ ਕੇ ਕਰਾਇਆ ਜਿਹਾ ਨਾ ਕਰਾਇਆ ਕਹਿ ਕੇ।
ਕਰਾਇਆ ਲੈ ਨਾ ਕਰਾਇਆ।
ਮੂਹਰੇ ਬੋਲਣ ਤੇ ਹੋਏ ਜਦੋਂ ਪੈ ਗਈਆਂ ਚਾਹ ਨਾਲ ਟੇਕੇ ਖੜ ਜਾਏਗੀ।
ਹਾਂ ਤੂੰ ਹੱਥ ਲਾ ਕੇ ਵੇਖ ਮੈਨੂੰ, ਦੱਸਾਂ ਤੈਨੂੰ ਮੈਂ ਵੱਡੇ ਨੂੰ।
ਬਸ।
ਟਾਇਆ ਹੱਥ ਲਾਉਣ ਵਾਲਾ ਹੈ ਮੈਨੂੰ। ਪਤਾ ਨਹੀਂ ਇਹ ਦੇਸੀ ਜਿਹਾ ਮੇਰੇ ਕਰਮਾਂ 'ਚ ਧਰਿਆ ਸੀ ਜਿੱਲੜ ਜਾ, ਕਿਸੇ ਕੰਮ ਦਾ ਨਹੀਂ ਹੈਗਾ। ਕੋਈ ਕੰਮ ਕਹਦਾ ਮੌਤ ਪੈ ਜਾਂਦੀ ਹੈ ਮੈਨੂੰ। ਮੇਰੇ ਮਾਪਿਆਂ ਨੇ ਕੁਝ ਨਹੀਂ ਸੋਚਿਆ ਹੈਗਾ। ਚੰਗੀ ਪੜ੍ਹੀ ਲਿਖੀ ਸੀਗੀ ਮੈਂ, ਕੋਈ ਚੱਜ ਦਾ ਮੁੰਡਾ ਦੇਖ ਕੇ, ਕੋਈ ਪਰਸਨੈਲਿਟੀ ਹੁੰਦੀ ਜਿਹੜਾ ਹੈਂਡਸਮ ਵੀ ਹੁੰਦਾ, ਇਹੋ ਜਿਹੇ ਮੁੰਡੇ ਨਾਲ ਵਿਆਹ ਹੋਣਾ ਸੀਗਾ ਮੇਰਾ ਤਾਂ। ਪਾਤਾ ਇਹ ਦੇਸੀ ਜਿਹਾ ਪੱਲੇ ਮੇਰੇ। ਕੌਣ? ਹਾਂਜੀ, ਤੁਸੀਂ ਕੌਣ?
ਵਕੀਲ ਹੈ ਨਹੀਂ ਘਰੇ?
ਨਹੀਂ ਜੀ, ਉਹ ਤਾਂ ਘਰੇ ਨਹੀਂ ਹੈਗੇ।
ਅੱਛਾ, ਮੈਂ ਤਾਂ ਏਸੀ ਦੇਖਣ ਆਇਆ ਸੀਗਾ। ਵਕੀਲ ਨੇ ਫੋਨ ਕੀਤਾ ਸੀ, ਕਹਿੰਦਾ ਕੂਲਿੰਗ ਨਹੀਂ ਕਰਦਾ ਸਹੀ।
ਅੱਛਾ ਅੱਛਾ, ਕੋਈ ਗੱਲ ਨਹੀਂ, ਬਹਿ ਜਾਓ।
ਹਾਂ, ਮੈਂ ਤੁਹਾਡੇ ਏਸੀ ਲਾ ਕੇ ਤਾਂ ਗਿਆ, ਤੁਸੀਂ ਪਛਾਣਿਆ ਨਹੀਂ?
ਨਹੀਂ ਨਹੀਂ ਜੀ, ਬਹਿ ਜਾਓ, ਕੋਈ ਗੱਲ ਨਹੀਂ। ਪਾਣੀ ਪੀਓਗੇ?
ਹਾਂ, ਪਾਣੀ ਲਿਆ ਦਿਓ।
ਆਹ ਲਓ ਜੀ ਪਾਣੀ।
ਕਿੱਧਰ ਗਏ ਵਕੀਲ?
ਪਤਾ ਨਹੀਂ, ਉਹ ਹੁਣੇ ਤਾਂ ਘਰੇ ਸੀਗੇ, ਕੰਮ ਗਏ ਆ ਕੋਈ।
ਆਹੀ ਰਿਮੋਟ ਆ ਨਾ?
ਹਾਂਜੀ ਹਾਂਜੀ।
ਇਹ ਤਾਂ ਮੋਡ ਤੁਸੀਂ ਡਰਾਈ ਕਰੀ ਫਿਰਦੇ ਹੋ। ਨਿੱਕੀ ਪ੍ਰੋਬਲਮ ਸੀ ਮੈਂ ਫਿਰ ਵੀ ਮੇਰਾ ਗੇੜਾ ਲਵਾਤਾ।
ਹਾਂਜੀ, ਬਹੁਤ ਗਰਮੀ ਹੈ ਨਾ, ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਸੀ।
ਆਹ ਦੇਖੋ, ਆਹ ਕੂਲ ਮੋਡ ਆ ਗਿਆ ਇਹਦਾ, ਟਰਬੋ ਮੋਡ ਆ ਗਿਆ ਹਨਾ, ਸਪੀਡ ਆ ਗਈ।
ਹਾਂਜੀ। ਠੀਕ ਹੈ।
ਇਹਨੂੰ ਦੁਬਾਰਾ ਨਾ ਦੱਬਿਆ ਕਰੋ, ਇਹ ਤੋਂ ਡਰਾਈ ਹੋ ਜਾਂਦਾ ਗਾ।
ਓਕੇ।
ਆਹ ਚੱਕੋ, ਕੂਲ ਮੋਡ ਤੇ ਕਰਤਾ ਹੁਣ, ਐਡੀ ਕੀ ਸਮੱਸਿਆ ਸੀ।
ਓਕੇ ਜੀ।
ਹਾਂ।
ਤੇ
ਚਲੋ ਨਿਬੜਿਆ ਹੀ ਮੇਰਾ ਕੰਮ ਤਾਂ।
ਅੱਛਾ, ਚਾਹ ਚਾਹ ਪੀਓਗੇ?
ਨਹੀਂ ਨਹੀਂ, ਚਾਹ ਤਾਂ ਰਹਿਣ ਦੋ, ਪਹਿਲਾਂ ਹੀ ਗਰਮੀ ਹੈਗੀ।
ਹਾਂਜੀ।
ਹਾਂ, ਬਸ ਥੋੜਾ ਧਿਆਨ ਨਾਲ ਰੱਖਿਆ ਕਰੋ, ਬਾਕੀ 24 ਤੋਂ ਉੱਪਰ ਹੀ ਰੱਖਿਆ ਕਰੋ ਹਨਾ। ਜ਼ਿਆਦਾ ਕੂਲਿੰਗ ਦਾ ਫਾਇਦਾ ਨਹੀਂ, ਏਸੀ ਦੀ ਲੋਡ ਪੈਂਦਾ ਗਾ, ਉਹਦਾ ਕੀ ਫਾਇਦਾ। ਜਦੋਂ ਸਰਵਿਸ ਵਗੈਰਾ ਕਰਾਉਣੀ ਕੋਈ ਨਾ ਮੈਨੂੰ ਦੱਸ ਦਿਓ ਸਾਲ ਦੇ ਅੰਤ 'ਚ।
ਹਾਂਜੀ ਹਾਂਜੀ। ਕੋਈ ਗੱਲ ਨਹੀਂ ਜੀ।
ਹਾਂ, ਤੇ ਇੱਕ ਉਹ ਸੀਗਾ ਜੀ, ਮਾੜਾ ਬੈਠਿਓ। ਤੇ ਤੁਹਾਨੂੰ ਪਤਾ ਆਪਣੀ ਕਿਸ਼ਤ ਰਹਿੰਦੀ ਸੀ ਏਸੀ ਵਾਲੀ, ਵਕੀਲ ਲਾਰੇ ਲਾਈ ਨਾ, ਮੈਂ ਕਈ ਵਾਰੀ ਕਿਹਾ। ਹੁਣ ਤੁਹਾਨੂੰ ਪਤਾ ਏਸੀ ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਹਨਾ, ਤੁਸੀਂ ਉਦੋਂ 2000 ਰੁਪਏ ਦਿੱਤਾ ਹੋਇਆ, ਉਸ ਤੋਂ ਬਾਅਦ ਹੁਣ ਦੇਖੋ ਤੁਸੀਂ ਦੋ ਕਿਸ਼ਤਾਂ ਲੰਘ ਗਈਆਂ ਹਨਾ।
ਅੱਛਾ ਜੀ। ਅੱਛਾ, ਕਿਸ਼ਤ ਤੁਹਾਨੂੰ ਪਹੁੰਚੀ ਨਹੀਂ ਗੀ ਹਲੇ?
ਨਹੀਂ ਨਹੀਂ ਜੀ, ਕਿਸ਼ਤ
ਜੇ ਤੁਸੀਂ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਨੂੰ ਝਿੜਕ ਦੇਣਾ ਸੀਗਾ ਵੀ।
ਮੈਂ ਤਾਂ ਇਹ ਰਾਹ ਚ ਆਉਂਦੇ ਜਾਂਦੇ ਨੂੰ ਕਹਿ ਦਿੰਦਾ ਗਾ ਕਈ ਵਾਰੀ, ਹੁਣ ਮੈਂ ਤੁਹਾਨੂੰ ਕੀ ਕਹਾਂ ਨਾ।
ਚਲੋ ਕੋਈ ਨਾ ਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਨੂੰ ਕਿਸ਼ਤ ਪਹੁੰਚਦੀ ਕਰ ਦਾਂਗੀ।
ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਪੁੱਛ ਲੂੰਗਾ ਫਿਰ ਵੀ, ਮੈਂ ਆ ਕੇ ਲੈ ਜਾਊਂਗਾ। ਤੁਸੀਂ ਆਪਦਾ ਹੀ ਨੰਬਰ ਉਹ ਕਰ ਦਿਓ ਜੀ। ਤੇ 2 ਮਿੰਟ ਮੈਂ ਲੌਕ ਖੋਲ ਦਾਂ। ਆਹ ਲਓ ਜੀ, ਤੁਸੀਂ ਆਪਦਾ ਹੀ ਨੰਬਰ ਐਡ ਕਰ ਦਿਓ। ਤੇ ਆਹ ਲਓ, ਮੈਂ ਸੇਵ ਕਰ ਲੈਂਦਾ ਗਾ।
ਓਕੇ ਜੀ।
ਐਂ ਹੀ ਸਾਨੂੰ ਵੀ ਔਖਾ ਗਾ ਹਨਾ, ਕੰਪਨੀਆਂ ਸਾਨੂੰ ਕਹਿੰਦਾ ਵੀ ਤੁਸੀਂ ਕਿਹੜੇ ਬੰਦੇ ਦੇ ਏਸੀ ਲਾਇਆ ਗਾ।
ਲੈ ਦੱਸ, ਆਹ ਲਓ ਜੀ।
ਠੀਕ ਹੈ, ਚਲੋ ਮੈਂ ਸੇਵ ਕਰ ਲਿਆ। ਤੇ ਬਾਕੀ ਇੰਨੇ ਉਦਾਸ ਕਾਹਤੋਂ ਰਹਿੰਦੇ ਹੋ ਤੁਸੀਂ? ਅੱਜ ਤਾਂ ਬਹੁਤ ਖੁਸ਼ ਲੱਗਦੇ ਹੋ। ਪਹਿਲਾਂ ਮੈਂ ਉਹ ਏਸੀ ਲਾਉਣਾ ਸੀ, ਕੀ ਗੱਲ ਹੈ ਜੀ?
ਨਹੀਂ ਨਹੀਂ ਜੀ, ਇੱਦਾਂ ਤਾਂ ਕੋਈ ਗੱਲ ਨਹੀਂ ਹੈਗੀ।
ਬਸ ਜੇ ਪਤੀ ਪਤਨੀ ਮਾੜਾ ਮੋਟਾ ਲੜਾਈ ਝਗੜਾ ਹੁੰਦਾ ਜੀ, ਦੇਖੋ ਮੇਰਾ ਵੀ ਵਧੀਆ ਦੋਸਤ ਆ ਵਕੀਲ ਹਨਾ।
ਹਾਂਜੀ।
ਤੇ ਬਸ ਖੁਸ਼ ਹੀ ਰਿਹਾ ਕਰੋ, ਕਿਉਂਕਿ ਹੱਸਦਿਆਂ ਦੇ ਘਰ ਵੱਸਦੇ ਹੁੰਦੇ ਨੇ।
ਹਾਂਜੀ, ਇਹ ਤਾਂ ਗੱਲ ਤੁਹਾਡੀ ਸਹੀ ਹੈ।
ਇੰਨੇ ਸੋਹਣੇ ਸੁਨੱਖੇ ਤੁਸੀਂ ਹੈਗੇ ਹੋ। ਠੀਕ ਹੈ ਜੀ।
ਬਸ ਤੁਹਾਨੂੰ ਪਤਾ ਹੀ ਹੈ, ਘਰ ਦੇ ਟੈਨਸ਼ਨਾਂ, ਛੋਟੀ ਛੋਟੀਆਂ ਪ੍ਰੋਬਲਮਸ, ਟੈਨਸ਼ਨ ਹੋਈ ਰਹਿੰਦੀ ਹੈਗੀ।
ਚਲੋ ਬਾਕੀ ਮੈਂ ਤੁਹਾਨੂੰ ਕਾਲ ਕਰਕੇ ਆਉਣਾ ਫਿਰ, ਠੀਕ ਹੈ ਨਾ? ਇਹ ਕਿੱਦੇ ਕਾਲ ਕਰਾਂ ਤੁਹਾਨੂੰ, ਕਿੱਦੇ ਤੱਕ ਹੋ ਜੂ ਹੱਲ ਆਪਣਾ?
ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਜਦੋਂ ਵੀ ਹੋ ਜਾਏਗਾ ਰੇਜ਼, ਮੈਂ ਤੁਹਾਨੂੰ ਦੱਸ ਦੂੰਗੀ।
ਮੇਰੇ ਹਿਸਾਬ ਨਾਲ ਕਬੀਲਦਾਰੀ ਤੁਸੀਂ ਚਲਾਉਣਾ, ਵਕੀਲ ਦੇ ਵਿਚਾਰੇ ਬੱਸ ਦੀ ਗੱਲ ਨਹੀਂ ਹੈ ਨਾ।
ਹਾਂਜੀ, ਬਸ ਇੱਦਾਂ ਹੀ ਹੈਗਾ।
ਚਲੋ ਕਿਵੇਂ ਵੀ ਸਾਨੂੰ ਤਾਂ ਪੈਸੇ ਹੀ ਚਾਹੀਦੇ ਨੇ ਹਨਾ।
ਹਾਂਜੀ, ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਮੈਂ ਤੁਹਾਡੀ ਕਿਸ਼ਤ ਪਹੁੰਚਦੀ ਕਰ ਦਾਂਗੀ।
ਚਲੋ ਠੀਕ ਹੈ ਜੀ, ਹੋਰ ਕੋਈ ਕੰਮਕਾਰ ਹੋਇਆ ਦੱਸ ਦਿਓ ਜੇ ਕੋਈ ਦੁਬਾਰਾ ਦਿੱਕਤ ਆਈ ਇਹਦੇ 'ਚ।
ਹਾਂਜੀ ਹਾਂਜੀ, ਮੈਂ ਨੰਬਰ ਤੁਹਾਨੂੰ।
ਠੀਕ ਹੈ ਜੀ।
ਠੀਕ ਹੈ।
ਲੈ ਦੱਸ, ਨੰਬਰ ਹੀ ਲੈਣ ਆ ਗਿਆ। ਹਾਂ, ਕਿਹਦਾ ਫੋਨ ਆ? ਹੈਲੋ।
ਹੈਲੋ।
ਹਾਂਜੀ, ਕੌਣ?
ਹਾਂਜੀ, ਮੈਂ ਏਸੀ ਵਾਲਾ ਮਿਸਤਰੀ ਬੋਲਦਾ ਸੀ।
ਹਾਂਜੀ, ਦੱਸੋ ਕਿਵੇਂ ਫੋਨ ਕੀਤਾ?
ਉਹੀ ਕੀਤਾ ਜੀ, ਮੈਂ ਕਿਹਾ ਕਿਸ਼ਤ ਦਾ ਹੋ ਗਿਆ ਪ੍ਰਬੰਧ, ਲੈ ਜਾਂਦਾ ਮੈਂ।
ਕਿਸ਼ਤ? ਹਾਂਜੀ ਹਾਂਜੀ, ਹੋ ਗਿਆ ਸੀਗਾ, ਆ ਜਾਂਦੇ ਤੁਸੀਂ ਘਰੇ ਲੈ ਜਾਂਦੇ।
ਹੈਗਾ ਹੀ ਵਕੀਲ ਘਰੇ?
ਨਹੀਂ ਜੀ, ਉਹ ਤਾਂ ਥੋੜਾ ਸ਼ਹਿਰ ਗਏ ਹੋਏ ਹੈਗੇ।
ਅੱਛਾ ਅੱਛਾ, ਤੁਹਾਡੇ ਕੋਲ ਹੈਗੀ ਹੈ ਪੇਮੈਂਟ ਪੂਰੀ?
ਹਾਂਜੀ ਹਾਂਜੀ, ਹੈਗੀ ਆ, ਆ ਜਾਓ ਲੈ ਜਾਓ।
ਤੁਹਾਡੇ ਨਾਲ ਇੱਕ ਹੋਰ ਵੀ ਮੈਂ ਜ਼ਰੂਰੀ ਗੱਲ ਕਰਨੀ ਸੀ, ਜੇ ਤੁਸੀਂ ਗੁੱਸਾ ਨਾ ਮੰਨੋ ਤਾਂ।
ਹਾਂਜੀ।
ਮੇਰੀ ਸਾਹਮਣੇ ਤਾਂ ਹਿੰਮਤ ਜੀ ਨਹੀਂ ਪਈ।
ਹਾਂਜੀ, ਦੱਸੋ ਕੀ ਗੱਲ ਕਰਨੀ ਸੀ?
ਗੱਲ ਇਹ ਅਸਲ ਵਿੱਚ ਤੁਸੀਂ ਮੈਨੂੰ ਸੋਹਣੇ ਲੱਗੇ ਤੇ ਤੁਸੀਂ ਪਸੰਦ ਆ ਗਏ।
ਅੱਛਾ ਜੀ, ਸੱਚੀ?
ਹਾਂ,
ਤੁਸੀਂ ਤਾਂ ਮੇਰੇ ਦਿਲ ਦੀ ਗੱਲ ਕਹਿਤੀ, ਮੈਂ ਵੀ ਤੁਹਾਨੂੰ ਪਸੰਦ ਕਰਦੀ ਹੈਗੀ।
ਮੈਂ ਤੁਹਾਡੇ ਚਿਹਰੇ ਤੋਂ ਹੀ ਪੜ੍ਹ ਲਿਆ ਕਿ ਤੁਸੀਂ ਆਪਦੇ ਬੰਦੇ ਨਾਲ ਖੁਸ਼ ਨਹੀਂ ਹੈਗੇ ਤੇ ਉਹਨੂੰ ਪਸੰਦ ਨਹੀਂ ਕਰਦੇ।
ਹਾਂਜੀ।
ਇਹੀ ਗੱਲ ਆ ਨਾ। ਚਲੋ ਕੋਈ ਨਾ, ਮੈਂ ਤੁਹਾਡੇ ਕੋਲ 15 ਮਿੰਟ ਚ ਪਹੁੰਚ ਗਿਆ, ਬਾਕੀ ਆਪਾਂ ਗੱਲ ਆ ਕੇ ਕਰਦੇ ਆਂ।
ਚਲੋ ਠੀਕ ਆ, ਆ ਜਾਓ।
ਹੂੰ, ਓਕੇ।
ਓਕੇ। ਹਾਏ ਰੱਬਾ, ਇਹਨੇ ਤਾਂ ਮੇਰੇ ਦਿਲ ਦੀ ਗੱਲ ਕਹਿਤੀ। ਮੈਂ ਤਾਂ ਆਪ ਹੀ ਕਹਿਣ ਨੂੰ ਫਿਰਦੀ ਸੀ, ਤਾਂ ਆਪ ਹੀ ਕਹਿਤੀ ਇਹਨੇ। ਅੱਛਾ, ਮੈਂ ਤਾਂ ਤਿਆਰ ਹੁੰਦੀ ਆ, ਆਉਣ ਵਾਲੀ ਹੋਣਾ ਉਹ ਵੀ। ਹਾਂਜੀ, ਆ ਜਾਓ।
ਉਹ ਇੰਨਾ ਅੰਦਰ ਕਾਹਨੂੰ ਲੈ ਕੇ ਆਉਣਾ ਸੀ, ਤੇਰੇ ਘਰ ਆਉਣਾ ਅਜੇ ਕਿਤੇ।
ਓਏ, ਉਹ ਨਹੀਂ ਆਉਂਦਾ ਹੈਗਾ ਹਲੇ ਇੰਨੀ ਜਲਦੀ।
ਅੱਛਾ
ਹੂੰ, ਬਹਿ ਜਾਓ।
ਚੱਲ ਫਿਰ, ਤੈਨੂੰ ਕੋਈ ਡਰ ਨਹੀਂ, ਮੈਨੂੰ ਕਾਹਦਾ ਹੈ। ਨਾਲੇ ਕਹਿੰਦੇ ਬਦਨਾਮੀ ਤਾਂ ਔਰਤ ਦੀ ਹੁੰਦੀ ਆ, ਚਾਹੇ ਕਿਵੇਂ ਵੀ ਆ। ਹੈ
ਤੇ ਹੁਣ ਤੁਸੀਂ ਮੇਰੀ ਬਦਨਾਮੀ ਕਰਾਉਣ ਆਏ ਹੋਗੇ?
ਨਹੀਂ, ਜੇ ਪਤਾ ਪਤਾ ਲੱਗ ਗਿਆ, ਹੁਣ ਪਹਿਲ ਤੂੰ ਕੀਤੀ ਆ
ਲੈ, ਮੈਂ ਕਾਹਦੀ ਪਹਿਲ ਕੀਤੀ ਹੈਗੀ?
ਅੰਦਰ ਲਿਆਉਣ ਦੀ।
ਅੱਛਾ, ਇਹ ਗੱਲ ਹੈਗੀ।
ਤੈਨੂੰ ਡਰ ਜਿਹਾ ਨਹੀਂ ਲੱਗਦਾ ਯਾਰ?
ਡਰ ਤਾਂ ਲੱਗਦਾ ਗਾ।
ਬਗਾਨੇ ਬੰਦੇ ਨੂੰ ਹੀ ਅੰਦਰ ਲਈ ਹੈ।
ਚੱਲ ਕੋਈ ਨਾ, ਹੋਰ ਦੱਸੋ? ਆ ਹੀ ਗਿਆ ਹੈ ਫਿਰ 15 ਮਿੰਟਾਂ 'ਚ।
ਐਂ ਤਾਂ ਮੈਂ ਵਾਅਦੇ ਦਾ ਪੱਕਾ, ਜਿਹੜਾ ਵਾਅਦਾ ਕਰ ਲਿਆ ਉਹ ਨਿਭਾਉਣੇ ਆ।
ਅੱਛਾ ਜੀ।
ਬਾਕੀ ਜਿਹੜੀ ਦਿਲ ਦੀ ਗੱਲ ਸੀ ਤੈਨੂੰ ਕਹਿਤੀ। ਤੂੰ ਵੀ ਮੈਨੂੰ ਉਨਾ ਹੀ ਪਿਆਰ ਕਰਦੀ ਜਿੰਨਾ ਮੈਂ ਤੈਨੂੰ ਕਰਦਾ।
ਹਾਂਜੀ।
ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਕਿਹਾ?
ਲੈ, ਮੈਂ ਤਾਂ ਕਿੱਦਾਂ ਕਹਿ ਦਵਾਂ ਤੁਹਾਨੂੰ ਪਹਿਲੀ ਵਾਰ।
ਔਰਤ ਕਹਿੰਦੇ ਪਹਿਲ ਨਹੀਂ ਕਰਦੀ ਹੈ ਪ੍ਰਪੋਜ਼ ਕਰਨ 'ਚ।
ਨਾ। ਹਾਂ, ਇਹ ਤਾਂ ਹੈ।
ਅੱਛਾ ਜੀ,
ਹਾਂਜੀ।
ਸੋਹਣੀ ਬਹੁਤ ਆ ਯਾਰ ਤੂੰ।
ਅੱਛਾ ਜੀ।
ਹੂੰ, ਹੈ ਤਾਂ ਮੈਨੂੰ ਪ੍ਰਪੋਜ਼ ਕਰਨ ਤੋਂ ਬਾਅਦ ਕਿਤੇ ਹੋਰ ਟਾਈਮ ਲੱਗ ਗਿਆ
ਕਿੱਥੇ ਚਲੇ ਗਏ ਸੀ?
ਤੇਰੇ ਵਾਸਤੇ ਕੋਈ ਚੀਜ਼ ਲੈਣਾ।
ਕੀ ਲੈਣ ਗਏ ਸੀ?
ਮੈਂ ਕਿਹਾ ਕੁੜੀ ਨੂੰ ਪ੍ਰਪੋਜ਼ ਕੀਤਾ, ਕੋਈ ਗਿਫਟ ਤਾਂ ਦੇ ਦਈਏ।
ਅੱਛਾ ਜੀ, ਕੀ ਲੈਣ ਗਏ ਸੀ?
ਦੇਖਦਾ ਕਿਤੇ ਡਿੱਗ ਡੁੱਗ ਤਾਂ ਨਹੀਂ ਪਿਆ।
ਹੈਗੀ ਹੈ ਕੋਈ ਚੀਜ਼?
ਕੀ ਹੈ?
ਤੂੰ ਪਹਿਲਾਂ ਅੱਖਾਂ ਬੰਦ ਕਰ।
ਨਹੀਂ, ਏਦਾਂ ਹੀ ਦਿਖਾ ਦੋ ਨਾ ਕੀ ਹੈ।
ਹੈਗਾ ਕੁਛ?
ਅੱਛਾ ਠੀਕ ਹੈ।
ਤੇ ਅੱਖਾਂ ਬੰਦ ਕਰ ਲਈਆਂ?
ਹੂੰ।
ਆ ਦੇ ਮੇਰੇ ਪਿਆਰ ਦੀ ਪਹਿਲੀ ਨਿਸ਼ਾਨੀ।
ਇੱਧਰਲੀ ਐਂਗਲ ਚ ਪਊਗੀ ਇਹ।
ਅੱਛਾ ਜੀ, ਚਲ ਮੈਂ ਤਾਂ ਕਿਰਨ ਪਾਤੀ।
ਹਾਂ, ਇੱਧਰ ਤਾਂ ਪਾਈ ਹੋਈ ਹੈਗੀ।
ਦੇਖ ਸੋਹਣੀ ਆ।
ਹਾਂਜੀ, ਬਹੁਤ ਸੋਹਣੀ ਹੈ।
ਤੇਰੇ ਗੋਰੇ ਗੋਰੇ ਹੱਥਾਂ 'ਚ ਕਿੰਨੀ ਜੱਚਦੀ ਆ ਹਨਾ।
ਹੂੰ, thank you.
ਉਹ thank you ਵਾਲੀ ਕਿਹੜੀ ਗੱਲ ਆ, ਨਾਲੇ ਆਪਣਿਆਂ ਨੂੰ ਨਹੀਂ ਕਹੀਦਾ ਹੁੰਦਾ।
ਹੂੰ।
ਮੈਂ ਤਾਂ ਹੁਣ ਤੇਰਾ ਆਪਣਾ ਹੋ ਗਿਆ।
ਹਾਂ, ਇਹ ਤਾਂ ਹੈ। ਤੁਸੀਂ ਬੜੀ ਫਿਕਰ ਕੀਤੀ ਮੇਰੀ ਹੈ।
ਉਹ ਫਿਕਰ ਮੈਂ ਤੇਰਾ ਚਿਹਰਾ ਹੀ ਦੇਖ ਲਿਆ ਸੀ, ਮੈਂ ਕਿਹਾ ਯਾਰ ਦੇਸੀ ਜਿਹਾ ਬੰਦਾ, ਉਹਦੇ ਨਾਲ ਅਸਲ ਖੁਸ਼ ਨਹੀਂ ਹੈਗੀ।
ਇੱਕ ਮੇਰੇ ਘਰ ਵਾਲਾ ਜਿਹੜਾ ਜਿਹਨੂੰ ਮੇਰੀ ਜਮਾਂ ਫਿਕਰ ਨਹੀਂ ਹੈਗੀ।
ਮੈਂ ਤਾਂ ਫਿਕਰ ਕਰਦਾ ਪਰ ਤੇਰੀ।
ਅੱਛਾ ਜੀ, ਇੰਨੀ ਫਿਕਰ ਹੋਣ ਲੱਗ ਗਈ ਇੰਨੀ ਜਲਦੀ?
ਹਾਂਜੀ, ਉਹ ਮੈਂ ਤਾਂ ਜਿੱਦੇ ਦਾ ਤੁਹਾਡੇ ਏਸੀ ਲਾਉਣ ਆਇਆ ਸੀ ਨਾ, ਦੋ ਤਿੰਨ ਗੇੜੇ ਉਦੋਂ ਬਾਅਦ ਮੈਂ ਮਾਰ ਗਿਆ। ਮੈਂ ਤਾਂ ਉਦੋਂ ਦੀ ਤੇਰੇ ਚਿਹਰੇ ਕਣੀ ਦੇਖਦਾਗਾ, ਤੇਰੇ ਚਿਹਰੇ ਤੇ ਉਦਾਸੀ ਰਹਿੰਦੀ ਆ। ਬੰਦਾ ਜਿਹੜਾ ਤੁਰਿਆ ਫਿਰਿਆ ਨਾ ਪੜ੍ਹ ਲੈਂਦਾ ਔਰਤ ਦੇ ਚਿਹਰੇ ਤੋਂ ਕਿ ਕਿਹੜੀ ਚੀਜ਼ ਦੀ ਕਮੀ ਆ।
ਹੂੰ, ਇਹ ਤਾਂ ਹੈ ਕੀ।
ਤੈਨੂੰ ਇੱਕ ਮਰਦ ਦੀ ਕਮੀ ਸੀ ਹਨਾ।
ਹਾਂ, ਇਹ ਤਾਂ ਹੈ।
ਹੁਣ ਦੱਸ, ਖੁਸ਼ ਆ ਮੇਰੇ ਨਾਲ ਆ ਕੇ?
ਹਾਂਜੀ।
ਕੋਈ ਨਾ, ਮਿਲਦੇ ਗਿਲਦੇ ਹੀ ਰਹਿਣਾਗਾ।
ਹੂੰ।
ਜੇ ਤੂੰ ਕੁਆਰੀ ਹੁੰਦੀ ਨਾ, ਮੈਂ ਤੇਰੇ ਨਾਲ ਯਾਰ ਵਿਆਹ ਵੀ ਕਰਾ ਦਿੰਦਾ, ਮੈਂ ਤੈਨੂੰ ਇੰਨਾ ਪਸੰਦ ਕਰਦਾ।
ਸੱਚੀ?
ਬਾਕੀ ਬੰਦੇ ਦਾ ਗੱਲਬਾਤ ਕਰਕੇ ਪਤਾ ਲੱਗਿਆ ਤੇਰਾ ਸੁਭਾਅ ਹੀ ਬਹੁਤ।
ਉਹ ਤਾਂ ਆਪਾਂ ਹੁਣ ਵੀ ਕਰਾ ਸਕਦੇ ਹੈਗੇ।
ਵਿਆਹ ਹੁਣ ਵੀ ਕਰਾ ਸਕਦੇ ਆ?
ਹਾਂ।
ਕਿਉਂ, ਤੇਰੇ ਘਰ ਵਾਲੇ ਲੱਗੀ ਬਣਾ?
ਉਹਨੂੰ ਮੈਂ ਤਲਾਕ ਦੇ ਦੂੰਗੀ।
ਅੱਛਾ ਜੀ, ਚੱਲ ਇੰਨਾ ਅੱਗੇ ਨਾ ਸੋਚ, ਹਜੇ ਮੈਨੂੰ ਪਰਖ ਲਾ ਤੂੰ ਵੀ।
ਚੱਲ ਠੀਕ ਹੈ। ਚੱਲ ਠੀਕ ਆ, ਹੁਣ ਬਹੁਤ ਟਾਈਮ ਹੋ ਗਿਆ, ਜਾਓ ਤੁਸੀਂ, ਐਵੇਂ ਆ ਨਾ ਜਾਵੇ ਕਿਤੇ।
ਲੱਗਦਾ ਸੱਚੀ ਤੇਰੇ ਦਿਲ 'ਚ ਜਗ੍ਹਾ ਬਣਾ ਲਈ ਮੈਂ ਹਨਾ।
ਹਾਂਜੀ।
ਚੱਲ ਕੋਈ ਨਾ, ਆਪਾਂ ਮਿਲਦੇ ਗਿਲਦੇ ਰਹਿਣਾ, ਤੂੰ ਮੈਨੂੰ ਪਰਖ ਲਾ ਹਜੇ। ਵਿਆਹ ਤਾਂ ਕਰਾ ਲਈ, ਕੋਈ ਚੱਕਰ ਨਹੀਂ, ਮੈਂ ਵੀ ਕਰਾ ਲੂੰਗਾ, ਮੈਂ ਤਾਂ ਹਜੇ ਕੁਆਰਾਂਗਾ।
ਅੱਛਾ।
ਮੇਰਾ ਜੀ ਕਰਦਾ ਨਾ ਤੈਨੂੰ ਯਾਰ ਕਿਤੇ ਭਜਾ ਕੇ ਲੈ ਜਾ, ਤੂੰ ਮੈਨੂੰ ਇੰਨੀ ਸੋਹਣੀ ਲੱਗਦੀ ਆ।
ਸੱਚੀ?
ਜਿੱਥੇ ਤੂੰ ਹੋਵੇਂ ਤੇ ਮੈਂ ਹੋਵਾਂ।
ਕਿਤੇ ਉਹੀ ਤਾਂ ਨਹੀਂ ਕਿਤੇ ਮਾਰੀ ਜਾਂਦਾ?
ਉਹੀ ਕਾਹਨੂੰ ਯਾਰ, ਮੇਰਾ ਤਾਂ ਜੀ ਕਰਦਾ ਮੇਰੇ ਨਾਲ ਪਹਾੜਾਂ 'ਚ ਸ਼ਿਮਲੇ ਸ਼ਿਮਲੇ ਚਲੀ ਜਾਵੇਂ ਤੂੰ। ਤੇਰਾ ਝੁੱਡੂ ਜਿਹਾ ਘਰ ਵਾਲਾ, ਉਹਨੂੰ ਕੀ ਪਤਾ ਲੱਗਦਾ ਹੈਂ, ਉਹੀ ਪੇਕਿਆਂ ਪੂਕਿਆਂ ਦੇ ਬਹਾਨੇ ਕਦੇ।
ਚੱਲ ਠੀਕ।
ਕੋਈ ਨਾ, ਹਜੇ ਆਪਾਂ ਪਹਿਲੀ ਵਾਰੀ ਮਿਲੇ ਆ, ਇੰਨੀ ਕਾਹਲੀ ਵੀ ਨਹੀਂ ਬੰਦੇ ਨੂੰ ਕਰਨੀ ਚਾਹੀਦੀ ਹਨਾ।
ਹਾਂ।
ਚੱਲ ਆਪਾਂ ਫੋਨ ਤੇ ਗੱਲ-ਗੁੱਲ ਕਰਦੇ ਰਹਾਂਗੇ, ਜੇ ਰਾਤ ਦਾ ਪਲਾਨ ਬਣਾਓ, ਰਾਤ ਰੂਤ ਨੂੰ ਮਿਲਣਾ ਕਰਾਂਗੇ।
ਚਲੋ ਠੀਕ ਹੈ।
ਤੇਰੇ ਹੁਣ ਹੱਥ ਹੀ ਬੜੇ ਸੋਹਣੇ ਨੇ। ਹੂੰ।
ਚੱਲ ਠੀਕ ਆ, ਹੁਣ ਤੂੰ ਜਾ, ਦੇਖੀ ਮੈਨੂੰ ਤਾਂ ਡਰ ਲੱਗਦਾ ਕਿਤੇ ਮੇਰੇ ਘਰ ਵਾਲਾ ਨਾ ਆ ਜਾਵੇ।
ਹੋਰ ਫਿਰ ਕਿਸ਼ਤ ਕੁਸ਼ਤ ਕਿੱਥੇ ਆ?
ਹਾਂ ਸੱਚ, ਮੈਂ ਤੁਹਾਨੂੰ ਕਿਸ਼ਤ ਦੇਣਾ ਭੁੱਲ ਗਈ। ਮੈਂ ਲੈ ਕੇ।
ਉਹ ਰਹਿਣ ਦੇ ਪਾਗਲੇ, ਪਿਆਰ 'ਚ ਹੁਣ ਕਿਸ਼ਤਾਂ ਦੇਖੀਆਂ ਜਾਂਦੀਆਂ।
ਹਾਂ।
ਕਿਸ਼ਤਾਂ ਕੁਸ਼ਤਾਂ ਮੈਂ ਤੇਰੀਆਂ ਆਪੀ ਭਰ ਦੂੰਗਾ, ਕੋਈ ਚੱਕਰ ਨਹੀਂ।
ਕਿਉਂ? ਹਾਏ, ਤੁਸੀਂ ਹੁਣ ਕਿਸ਼ਤ ਨਹੀਂ ਲੈਂਦੇ ਹੈਗੇ ਮੇਰੇ ਤੋਂ?
ਤੂੰ ਮੇਰੀ ਹੋ ਗਈ ਹੁਣ, ਹੁਣ ਆਪਣੀ ਹੋ ਗਈ ਚੀਜ਼ ਜਿਹੜਾ ਏਸੀ ਆਪਣਾ। ਹੁਣ ਆਪਣੇ ਮੈਂ ਏਸੀ ਦੀ ਕਿਸ਼ਤ ਲਵਾਂਗਾ ਤੇ ਤੂੰ ਹੈਂ ਖਾਣਾ।
ਸੱਚੀ?
ਹਾਂ ਮੇਰੀ ਜਾਨ, ਸੱਚੀ ਕਹਿਣਾ।
ਹਾਏ, ਤੁਸੀਂ ਕਿੰਨੇ ਚੰਗੇ ਹੋਗੇ।
ਚੰਗਾ ਤਾਂ ਮੈਂ ਬਹੁਤ ਹਾਂ, ਹਜੇ ਤੂੰ ਵਰਤ ਤਾਂ ਮੇਰੇ ਨਾਲ ਖੰਡ।
ਚਲੋ ਠੀਕ ਹੈ।
ਹਾਏ ਖੰਡ, ਸੋਹਣੀ ਬੜੀ ਲੱਗਦੀ ਆ ਤੂੰ।
ਚਲੋ ਹੁਣ ਤੁਸੀਂ ਜਾਓ, ਜਾਣਾ ਨਹੀਂਗਾ?
ਯਾਰ ਨੂੰ ਧੱਕੇ ਦੇ ਦੇ ਕੇ ਘਰੋਂ ਕੱਢੇਂਗੀ ਹੁਣ? ਐਡਾ ਕੀ ਪਿਆਰਾ ਤੇਰਾ।
ਲੈ ਤੂੰ ਐਵੇਂ ਮੇਰੀ ਗੁੱਤ ਨਾ ਪਟਾ ਦੀ ਕਿਤੇ, ਮੇਰੇ ਘਰ ਵਾਲਾ ਆ ਗਿਆ ਨਾ, ਮੈਨੂੰ ਘਰੋਂ ਕਢਾਏਗਾ ਤੂੰ।
ਚੱਲ ਠੀਕ ਆ, ਆ ਜਾ, ਗੇਟ ਲਾ ਲਈ ਨਾਲੇ। ਹਾਂ,
ਠੀਕ।
ਤੂੰ ਖੁਸ਼ ਕਿੰਨੀ ਆ ਮੈਨੂੰ ਮਿਲ ਕੇ, ਹਨਾ?
ਹਾਂ, ਮੈਂ ਬਹੁਤ ਖੁਸ਼ ਹਾਂ। ਚੱਲ ਉੱਠ ਹੁਣ।
ਉੱਠਦਾ ਉੱਠਦਾ।
ਹਾਏ ਰੱਬਾ।
ਆ ਏਸੀ ਜੀ ਵਾਲਾ ਯਾਰ ਕਦੋਂ ਦਾ ਵੜਿਆ, ਅੱਧਾ ਘੰਟਾ ਹੋ ਗਿਆ ਅੰਦਰ ਗਏ ਨੂੰ। ਇੰਨਾ ਨਾ ਚਿਰ ਕਿਸ਼ਤਾਂ ਦਾ ਹੁੰਦਾ ਯਾਰ। ਆਹ ਲੰਘ ਗਿਆ ਲੈ, ਰੋਜ਼ ਦੇ ਕੰਮ ਹੋ ਗਿਆ ਯਾਰ। ਦੱਸਣਾ ਪਊਗਾ ਵਕੀਲ ਨੂੰ, ਕਿਤੇ ਹੁਣ ਨਾ ਘਰ ਪੱਟ ਕੇ ਬਹਿ ਜੇ। ਹੋਰ ਕਰਦਾ ਫੋਨ ਇਹਨੂੰ। ਆ ਗਿਆ ਓਏ, ਆ ਵਕੀਲ।
ਮੈਂ ਠੀਕਰੀ ਬਾਰੇ ਦਾ ਲਾ ਰੱਖਿਆ।
ਠਿੱਕਰੀ ਪੈਰਾ ਤਾਂ ਉਹੀ ਬਸ ਗਰਮੀ ਜ਼ਰੂਰੀ ਯਾਰ, ਉਰੇ ਛਾਂ ਆ, ਮੈਂ ਚਲ ਉਰੇ ਬਹਿ ਜਾਂਦੇ ਆ।
ਅੱਛਾ।
ਹਾਂ, ਕਿੱਧਰੋਂ ਆਇਆ?
ਮੈਂ ਤਾਂ ਇੱਧਰ ਗਿਆ ਸੀ ਯਾਰ, ਤੈਨੂੰ ਪਤਾ ਮੁੰਡੇ ਲੈ ਜਾਂਦੇ ਬੁਲਾ ਕੇ, ਫਿਰ ਪਹਿਲਾਂ ਲਹਿਰੇ ਗਿਆ, ਫਿਰ ਇੱਧਰ ਉਹਨੂੰ ਤੁਰ ਪਿਆ, ਤੂੰ ਦੇ ਗਿਆ ਮੈਨੂੰ ਫਿਰ।
ਹੂੰ। ਓਏ ਉਹ ਤਾਂ ਗੱਲ ਤੇਰੀ ਠੀਕ ਹੈ, ਮੈਂ ਤਾਂ ਐਂ ਕਹਿੰਦੀ ਤੇਰੀ ਕੋਈ ਕਿਸ਼ਤ ਕੁਸ਼ਤ ਰਹਿੰਦੀ ਏਸੀ ਦੀ ਯਾਰ?
ਹਾਂ, ਤੈਨੂੰ ਕਿਵੇਂ ਪਤਾ?
ਉਹ ਯਾਰ ਏਸੀ ਵਾਲਾ ਰੋਜ਼ ਆ ਜਾਂਦਾ ਤੁਹਾਡੇ ਘਰੇ, ਪਰਸੋਂ ਜੋ ਉੱਥੇ ਵੀ ਆਇਆ ਸੀ।
ਕਿਸ਼ਤ ਦੇਣੀ ਉਹਦੀ ਫਿਰ।
ਫਿਰ ਅੱਧਾ ਅੱਧਾ ਅੱਧੇ ਘੰਟੇ ਬਾਅਦ ਨਿਕਲਿਆ ਅੱਜ ਘਰੋਂ, ਇੰਨਾ ਚਿਰ ਕਿਸ਼ਤ ਤੇ ਲੱਗਦਾ ਹੁੰਦਾ।
ਚਾਹ ਚੂਹ ਪੀਣ ਲੱਗ ਗਿਆ ਨਾ, ਹੋਰ ਤਾਂ ਉਹਨੇ ਕੀ ਕਰਨਾ ਵਿਚਾਰੇ ਨੇ।
ਉਹ ਤਾਂ ਤੇਰੀ ਗੱਲ ਠੀਕ ਆ ਬਾਈ, ਤੂੰ ਮੇਰਾ ਯਾਰ ਦੋਸਤ ਐ, ਠੀਕ ਹੈ, ਮਾੜੀ ਮੋਟੀ ਗੌਰ ਕਰ ਲਈ, ਕਿਤੇ ਊਂ ਹੀ ਨਾ ਆਪਦਾ ਘਰ ਪੱਟ ਕੇ ਬਹਿ ਜੀ।
ਨਾ ਨਾ, ਬਾਕੀ ਮੈਂ ਗੌਰ ਵੀ ਕਰੂੰਗਾ, ਬਾਕੀ ਇਹੋ ਜਿਹਾ ਬੰਦਾ ਹੈ ਨਹੀਂ ਉਹ।
ਨਾ ਨਹੀਂ, ਕਿਸੇ ਦਾ ਕੀ ਪਤਾ ਲੱਗਦਾ, ਮਨ ਬਦਲੇ ਦਾ ਕੀ ਪਤਾ ਲੱਗਦਾ। ਉਹਦਾ ਯਾਰ ਰੋਜ਼ ਮੰਗੂ ਆਉਣ ਲੱਗ ਗਿਆ।
ਫਿਰ ਕਿਸ਼ਤ ਨਹੀਂ ਬਣੀ ਤੇ ਉਹਦਾ ਆਉਣੇ ਵਿਚਾਰੇ ਨੇ ਤਾਂ ਹੁਣ ਉਹਦਾ ਕੀ ਕਸੂਰ ਹੈ ਜਦੋਂ ਕਿਸ਼ਤ ਅੱਜ ਨਿਬੇੜਤਾ ਉਹਦਾ ਹਿਸਾਬ।
ਉਹ ਤਾਂ ਗੱਲ ਮਰਜ਼ੀ ਹੈ ਤੇਰੀ ਭਾਈ, ਦੇਖ ਮੈਂ ਤਾਂ ਤੈਨੂੰ ਦੱਸਣਾ ਤੇ ਦੱਸਤਾ, ਯਾਰੀ ਦੋਸਤੀ ਹੈ ਤੇਰੇ ਨਾਲ, ਠੀਕ ਹੈ, ਦਿਲੋਂ ਪਿਆਰ ਹੈ, ਤੈਨੂੰ ਤਾਂ ਕਿਹਾ, ਜੇ ਬਾਈ ਹੋਰ ਕੋਈ ਹੁੰਦਾ ਆਪਾਂ ਨੂੰ ਕੀ ਲੋੜ ਤੀ, ਠੀਕ ਹੈ, ਮਗਰੋਂ ਫਿਰ ਕੀ ਫਾਇਦਾ, ਸੱਪ ਦੀਆਂ ਪੂਛਾਂ ਕੁੱਟਣ ਵਾਲਾ ਕੋਈ ਫਾਇਦਾ ਨਹੀਂ, ਹਨਾ।
ਚੱਲ ਤੈਂ ਦੱਸਤਾ ਠੀਕ ਹੈ ਬਸ। ਹਾਂ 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 ਹਾਂ, ਠੀਕ ਹੈ, ਸਹੀ ਗੱਲ ਹੈ। ਹਾਂ, ਮਗਰ ਨਾ ਫੇਰ ਕੋਈ ਫਾਇਦਾ ਨਹੀਂ। ਚੱਲ ਮੈਂ ਧਿਆਨ ਦੇਊਂ ਗੱਲ ਤੇ।
ਗੌਰ ਕਰੀ ਮੇਰੀ ਗੱਲ ਦਾ, ਗੁੱਸਾ ਤਾਂ ਕਰੀ ਨਾ।
ਠੀਕ ਹੈ। ਨਾ ਨਾ, ਗੁੱਸੇ ਵਾਲੀ ਕੀ ਗੱਲ ਹੈ, ਤੂੰ ਮੇਰਾ ਫਾਇਦਾ ਕਰਦਾ।
ਹਾਂ ਗੌਰ ਕਰੀ, ਇਹ ਅੱਧਾ ਅੱਧਾ ਘੰਟਾ ਨਹੀਂ ਅੰਦਰੋਂ ਨਿਕਲਦਾ।
ਚੱਲ ਮੈਂ ਕਰੂੰਗਾ ਗੌਰ ਤੇ।
ਹਾਂ ਅੱਗੇ ਤੇਰੀ ਮਰਜ਼ੀ ਆ ਬਾਈ।
ਹੋਰ ਨਾ ਨਾ, ਕੋਈ ਗੱਲ, ਵਧੀਆ ਦੱਸ, ਹੋਰ ਦੱਸ ਤੂੰ ਨਵੀਂ ਤਾਜ਼ੀ ਕੋਈ
ਨਵੀਂ ਤਾਜ਼ੀ ਤਾਂ ਬਸ ਠੀਕ ਆ, ਆਹੀ ਹੈ
ਫਸਲਬਾੜੀ ਦੱਸ ਤੂੰ ਆਪਦੀ।
ਬਸ ਠੀਕ ਹੈ, ਫਸਲਵਾੜੀ ਤਾਂ ਵਧੀਆ ਹੈ।
ਹੋਰ ਠੀਕ ਆ?
ਹਾਂ ਵਧੀਆ।
ਚੱਲ ਠੀਕ ਆ, ਮੈਂ ਕਰੂੰਗਾ ਗੌਰ, ਠੀਕ ਆ।
ਘਰੇ ਮਾੜਾ ਮੋਟਾ ਪੁੱਛੀ ਤਾੜ ਤੂੜ ਕੇ ਵੀ ਕੀ ਗੱਲ ਕੀ ਗੱਲਬਾਤ ਹੈ।
ਚੱਲ ਦੇਖੂੰ ਫਿਰ ਮੈਂ।
ਚੰਗਾ ਬਾਈ,
ਚੰਗਾ।
ਤੇਰੀ ਮਰਜ਼ੀ ਹੈ ਭਰਾਵਾ, ਆਪਾਂ ਤੈਨੂੰ ਦੱਸਣਾ ਤੇ ਦੱਸਤਾ, ਹਨਾ। ਗੌਰ ਕਰ ਲਏਗਾ ਵਧੀਆ ਰਹੇਗਾ, ਇਹ ਨਾ ਹੋਵੇ ਲੋਕਾਂ ਦਾ ਤਮਾਸ਼ਾ ਬਣ ਜੇ।
ਹਾਏ, ਕਿੰਨੀ ਸੋਹਣੀ ਸਾਂਸ ਆਈ।
ਬਿਲਕੁਲ।
ਕਿਵੇਂ ਬਾਲੀ ਖੁਸ਼ੀ ਹੋ ਰਹੀ ਹੈ ਅੱਜ?
ਕਿਉਂ, ਕੀ ਗੱਲ ਆ? ਮੈਂ ਖੁਸ਼ ਨਹੀਂ ਹੋ ਸਕਦੀ?
ਪਹਿਲਾਂ ਤਾਂ ਕਦੇ ਹੋਈ ਨਹੀਂ।
ਜਿਵੇਂ ਤੂੰ ਆਪ ਮੱਚਿਆ ਰਹਿਣਾ ਨਾ, ਉਵੇਂ ਤੂੰ ਕਹਿਣਾ ਵੀ ਇਹ ਵੀ ਤੂੰ ਵੀ ਮੱਚੀ ਰਹਿ।
ਆਹਾ। ਆਹਾ, ਆਹ ਛਾਪ ਕਿੱਥੋਂ ਲੈਂਦੀ ਆ?
ਆਹਾ ਕੀ? ਕੀ ਆਹਾ?
ਪਹਿਲਾਂ ਤਾਂ ਦੇਖੀ ਤੇਰੀ ਜਾਂ ਛਾਪ ਆਹ।
ਓਏ ਘਰੇ ਪਈ ਸੀਗੀ ਪੇਟੀ 'ਚ, ਪਹਿਲਾਂ ਮੇਰੀ ਮਾਂ ਦੇ ਕੇ ਗਈ ਸੀਗੀ ਮੈਨੂੰ।
ਮਾਂ ਨੇ ਤਾਂ ਦਾਜ ਨਹੀਂ ਦਿੱਤਾ, ਤੂੰ ਛਾਪ ਕਿੱਥੋਂ ਦੇਈ ਉਹ?
ਲੈ ਦੱਸ, ਕਿਉਂ ਹਾਲੇ ਥੋੜਾ ਜਿਹਾ ਤਾਂ ਦਾਜ ਤੈਨੂੰ ਹੁਣ ਤੋਂ ਦਾ।
ਫਿਰ ਆਹ ਛਾਪ ਕਿੱਥੋਂ? ਮੈਨੂੰ ਤਾਂ ਪਹਿਲਾਂ ਦਿਖਾਈ ਨਹੀਂ ਕਦੇ।
ਮੈਂ ਅੱਜ ਮੈਂ ਪੇਟੀ 'ਚੋਂ ਕੱਢੀ ਸੀਗੀ।
ਕੋਠੇ ਤੋਂ ਦੀ ਆ ਗਈ ਇਹ। ਕਿਸ਼ਤ ਕਿੰਨੀ ਦਾ ਔਖੇ ਹੋਣ ਲੱਗ ਰਿਹਾ ਤੂੰ, ਤੈਨੂੰ ਛਾਪਾ ਪੀਣ ਲਗੋਈਆਂ ਹੈ।
ਤੇ ਫੇਰ ਕੀ ਹੋ ਗਿਆ, ਐਡੀ ਕਿਹੜੀ ਗੱਲ ਹੋ ਗਈ ਜੇ ਸ਼ਾਮ ਪਾ ਲਈ? ਦੱਸ ਤੈਨੂੰ, ਦੱਸ ਕਦੇ ਮਿਰਚਾਂ ਲੱਗਣ ਲੱਗ ਗਈਆਂ।
ਆ ਏਸੀ ਵਾਲਾ ਭਾਈ ਐ ਦੀ, ਇਹਨੂੰ ਅੱਧੇ ਅੱਧੇ ਘੰਟੇ ਬਿਠਾਉਣ ਦੀ ਕੀ ਲੋੜ ਆ ਤੈਨੂੰ?
ਓਏ ਮੈਂ ਥੋੜੀ ਬਿਠਾਇਆ ਸੀਗਾ ਉਹਨੂੰ, ਮੈਂ ਕਿਹਾ ਚੱਲ ਇੰਨੀ ਗਰਮੀ ਪਈ ਹੈ, ਚਾਹ ਪਾਣੀ ਪੀ ਕੇ ਚੱਲ ਜੂਗਾ, ਮੈਂ ਕਿਹਾ ਤਾਂ ਬੈਠ ਗਿਆ ਉਹ।
ਵੀ 2 ਮਿੰਟ ਦਾ ਕੰਮ ਕਿਸ਼ਤ ਦੀ ਤੂੰ।
ਫੇਰ ਦੱਸ ਤੇਰਾ ਕੀ ਚੱਕ ਕੇ ਲੈ ਗਿਆ ਵਿਚਾਰਾ ਉਹ?
ਵਿਚਾਰਾ ਆ ਗਿਆ, ਆਪਣੀ ਜਾਨ ਨਹੀਂ ਵਿਸ਼ਾਰ ਨਹੀਂ, ਇਹ ਮੂੰਹ ਕਿ ਲਾਉਣੀ ਤੂੰ ਇਹ ਬੰਦਿਆਂ ਨੂੰ?
ਓਏ ਫੇਰ ਕਿੱਡੀ ਕੁ ਗੱਲ ਹੋ ਗਈ, ਦੱਸ ਕੀ ਲੈ ਗਿਆ ਕੁਛ ਚੱਕ ਕੇ ਉਹ ਇੱਥੋਂ?
ਚੱਕੇ ਨਹੀਂ ਤੂੰ, ਲੋਕਾਂ ਦੀ ਗੱਲਾਂ ਪਤਾ ਕਿਵੇਂ ਹੁੰਦੀਆਂ ਨੇ ਵੀ ਅੱਧਾ ਘੰਟਾ ਇਹਨਾਂ ਤਾਂ।
ਲੋਕ ਤਾਂ ਕੁੱਤੇ ਨੇ, ਭੌਂਕਦੇ ਰਹਿੰਦੇ ਨੇ।
ਕੁੱਤੇ ਨੇ, ਜੇ ਕੋਈ ਚੰਗੀ ਗੱਲ ਤੇ ਕੁੱਤੇ ਹੋ ਗਏ ਹੈਂ।
ਇਹ ਕਿਹੜੀ ਚੰਗੀ ਗੱਲ ਹੋ ਗਈ?
ਚੱਲ ਤੂੰ ਪਕਾਈ ਨਾ ਕਰ, ਤੂੰ ਮੈਨੂੰ ਪਾਣੀ ਲੈ ਕੇ ਦੇ।
ਲਿਆ ਕੇ ਦੇ ਇਹਨੂੰ ਪਾਣੀ।
ਚੱਲ ਚੱਲ ਜਾ।
ਲਿਆਉਣੀ ਆ ਡੱਫ ਲਈ।
ਭਾਈ ਲੋਕ ਵੀ ਸੱਚੀ ਕਹਿੰਦੇ ਨੇ, ਕੰਮ ਹੋਊਗਾ ਪੱਕਾ। ਬਦਲੀ ਪਈ ਉਦੋਂ ਦੀ, ਨਹੀਂ ਪਹਿਲਾਂ ਤਾਂ ਕਦੇ ਐਂ ਬੋਲੀ ਨਹੀਂ।
ਚੰਗਾ ਖੰਡ, ਹੁਣ ਮੈਂ ਚੱਲਦਾ, ਚੰਗਾ ਫੇਰ ਮਿਲਦੇ ਆਂ ਕਿਸੇ ਦਿਨ।
ਲੈ ਦੇਖੀ, ਰੁਕ ਜਾ ਹਲੇ ਥੋੜੀ ਦੇਰ।
ਕਿਉਂ, ਜੀ ਨਹੀਂ ਲੱਗਦਾ ਮੇਰੇ ਬਿਨਾਂ?
ਮੇਰਾ ਤਾਂ ਜੀ ਨੀ ਲੱਗਦਾ ਤੈਨੂੰ ਜਦ ਭੇਜਿਆ ਹੁਣ ਮੈਂ।
ਇੰਨਾ ਪਿਆਰ ਕਰਦੀ ਆਂ?
ਹਾਂਜੀ।
ਕੋਈ ਨਾ, ਆਪਾਂ ਮਿਲਦੇ ਗਿਲਦੇ ਹੀ ਰਹਿਣਾ ਕਿਸੇ ਨਾ ਕਿਸੇ ਬਹਾਨੇ। ਉਹ ਵਕੀਲ ਤਾਂ ਬੌਲਾ, ਉਹਨੂੰ ਕੀ ਪਤਾ ਲੱਗਦਾ, ਕਿਤੇ ਆ ਵੀ ਨਾ ਜਾਵੇ ਹਨਾ।
ਹਾਂ। ਹਾਂ ਦੇਖ।
ਪੂਰੀ ਗਿਆ ਕਿ ਪਿੰਡ 'ਚ ਹੀ ਗਿਆ ਕਹਿੰਦੀ ਸੀ?
ਹਾਂ ਹਾਂ, ਇੱਥੇ ਹੀ ਹੈਗਾ, ਕੋਈ ਪਤਾ ਨਹੀਂ ਕਦੋਂ ਆ ਜਾਵੇ। ਵੈਸੇ ਉਹਨੂੰ ਮੇਰੇ ਤੇ ਸ਼ੱਕ ਜਿਹਾ ਹੋਣ ਲੱਗ ਗਿਆ ਹੁਣ।
ਅੱਛਾ ਜੀ, ਚਲ ਠੀਕ ਆ, ਫੇਰ ਮਿਲਦੇ ਆ।
ਹੂੰ।
ਓਕੇ।
ਠੀਕ ਹੈ ਜੀ।
ਮੈਨੂੰ ਜੀ ਮਿਸ ਤਾਂ ਕਰਦੀ ਹਾਂ ਕਿ ਤੋਂ ਬਾਅਦ?
ਹਾਂ, ਕਰਦੀ ਹਾਂ ਬਹੁਤ।
ਸੱਚੀ? ਚਲ ਠੀਕ ਆ ਹਨਾ,
ਹੂੰ।
ਛੇਤੀ ਮਿਲਦਾ ਮੈਂ, ਚੰਗਾ।
ਠੀਕ ਹੈ।
ਰਾਤ ਨੂੰ ਆਵਾਂ ਕਦੇ?
ਕੋਈ ਗੱਲ ਨਹੀਂ, ਮੈਂ ਦੱਸੂਗੀ ਤੈਨੂੰ ਜਲਦੀ।
ਚੱਲ ਦੱਸ ਦੇ ਫੋਨ ਤੇ, ਚੰਗਾ।
ਠੀਕ ਆ।
ਉਹ ਤਾਂ ਸੌਂ ਸੂ ਜਾਂਦਾ ਉਹ ਬੁੱਝੜ ਬੰਦਾ।
ਹਾਂ।
ਠੀਕ ਆ, ਓਕੇ।
ਹਾਏ ਦੇਖੀ, ਮੇਰਾ ਤਾਂ ਜੀਅ ਨਹੀਂ ਲੱਗਦਾ ਹੁਣ ਇਹਦੇ ਬਿਨਾਂ। ਵਕਤ ਵੀ ਜਲਦੀ ਬੀਤ ਜਾਂਦਾ ਗਾ, ਪਰ ਇੱਕ ਉਹਦਾ ਬੁੱਝੜ ਜਿਹਾ ਵੀ ਪਤਾ ਵੀ ਨਹੀਂ ਹੈਗਾ ਕਦੋਂ ਆ ਜਾਵੇ, ਫੇਰ ਆ ਕੇ ਮੈਨੂੰ ਬੋਲੂਗਾ।
ਉਹ ਕਿਉਂ ਵਕੀਲ?
ਹਾਂ, ਕਿੱਧਰ ਆ?
ਉਹਦਾ ਭਰਜਾਈ ਨੇ ਫੋਨ ਕਰਤਾ ਸੀ, ਕਹਿੰਦੀ ਏਸੀ ਘੱਟ ਕੂਲਿੰਗ ਕਰਦਾ, ਪਹਿਲਾਂ ਹੀ ਮੈਂ ਕਰਕੇ ਗਿਆ ਸੀ, 10-15 ਦਿਨ ਹੋ ਗਏ।
ਉਹ ਪਹਿਲਾਂ ਕਰਕੇ ਤਾਂ ਗਏ ਤੇ ਹੁਣ ਕੀ ਹੋਣ ਲੱਗੇ ਇਹਨੂੰ?
ਮੈਂ ਕਿਹਾ ਚੱਲ ਸੈੱਟ ਕਰ ਜਾਨਾ। ਪਤਾ ਨਹੀਂ, ਭਰਜਾਈ ਕਹਿੰਦੀ ਘੱਟ ਕੂਲ ਕਰਦਾਗਾ, ਕਹਿੰਦੀ ਸਮਾਰ ਕੇ ਕਰਕੇ ਆ, ਹੁਣ ਮੈਂ ਦੁਬਾਰੇ ਕਰਕੇ ਗਿਆਗਾ।
ਚੱਲ ਠੀਕ ਹੈ, ਚੰਗਾ ਯਾਰ।
ਹੋ ਠੀਕ ਆ?
ਬਸ ਠੀਕ ਹੈ, ਚੰਗਾ।
ਕੋਈ ਨਾ ਦੱਸ ਦੇ, ਫੇਰ ਵੀ ਨਾ ਕਰੀ, ਮੈਂ ਦੁਬਾਰੇ ਆ ਜਾਊਂਗਾ, ਚੰਗਾ।
ਨਾ ਕੋਈ ਨਾ, ਦੱਸਦਾ, ਕੋਈ ਗੱਲ ਨਹੀਂ।
ਹਾਂ ਠੀਕ ਆ।
ਇਹ ਤੀਜੇ ਕੁ ਦਿਨ ਆ ਜਾਂਦਾ ਯਾਰ। ਗੱਲ ਲੋਕਾਂ ਦੀ ਸੱਚੀ ਹੈ, ਮੈਂ ਉਹਨੂੰ ਪੁੱਛਦਾ ਜਾ ਕੇ।
ਕਿਵੇਂ ਬੜੀ ਖੁਸ਼ੀ ਹੋ ਰਹੀ ਹੈ ਅੱਜ?
ਕਿਉਂ, ਕੀ ਗੱਲ, ਮੈਂ ਖੁਸ਼ ਨਹੀਂ ਹੋ ਸਕਦੀ ਦੱਸ?
ਪਹਿਲਾਂ ਤਾਂ ਕਦੇ ਹੋਈ ਨਹੀਂ ਦੇਖ ਕੇ।
ਪਰ ਤੂੰ ਤਾਂ ਨਾ ਮੈਨੂੰ ਬਸ ਖੁਸ਼ ਦੇਖ ਹੀ ਨਹੀਂ ਸਕਦਾਗਾ।
ਆ ਕੀ ਕਰਨਾ ਹੈ ਤੂੰ ਹੁਣ ਦੁਬਾਰੇ?
ਕੌਣ?
ਏਸੀ ਵਾਲਾ।
ਉਹ ਏਸੀ 'ਚ ਪ੍ਰੋਬਲਮ ਆ ਗਈ ਸੀਗੀ ਇੱਕ, ਉਹ ਠੀਕ ਕਰਨ ਆਇਆ ਸੀਗਾ।
ਇਹੋ ਜਿਹੀ ਕਿਹੜੀ ਪ੍ਰੋਬਲਮ ਹੁਣ ਤਾਂ ਲਿਆਂਦਾ, ਕਿਸ਼ਤਾਂ ਕਿਸ਼ਤਾਂ ਦੀ ਪੂਰੀ ਹੋਈ ਹੁਣ ਤੱਕ ਤਾਂ।
ਤੈਨੂੰ ਤਾਂ ਪਤਾ ਹੀ ਆ ਨਾ, ਉਹਦੀ ਕੂਲਿੰਗ ਨਹੀਂ ਹੋ ਰਹੀ ਸੀਗੀ, ਤੇ ਨਾਲੇ ਉਹ ਇੱਥੇ ਨਾਲ ਦੇ ਗੁਆਂਢੀ ਦੇ ਕੰਮ ਕਰਨ ਆਇਆ ਸੀ, ਰੋਟੀ ਖਾਣ ਆਇਆ ਸੀਗਾ, ਬੈਠ ਕੇ ਉੱਥੋਂ। ਦੱਸ ਫਿਰ ਕੀ ਹੋ ਗਿਆ?
ਮੈਨੂੰ ਤਾਂ ਰੋਟੀ ਕਦੇ ਪੁੱਛੀ ਨਹੀਂ।
ਲੈ ਹਾਂ, ਉਹ ਤੈਨੂੰ ਤਾਂ ਕਦੇ ਪੁੱਛੀ ਨਹੀਂ ਮੈਂ ਰੋਟੀ।
ਮੈਨੂੰ ਬੈਠਣ ਜੋਗਾ ਛੱਡ ਦੇ ਲੋਕਾਂ 'ਚ।
ਕਿਉਂ, ਮੈਂ ਇਹੋ ਜਿਹਾ ਕੀ ਕਰ ਦਿੱਤਾ?
ਕਹਿੰਦਾ ਕੀ ਕਰਤਾ, ਲੋਕਾਂ ਗੱਲਾਂ ਸੁਣ ਕੇ ਦੇਖ, ਅੱਧਾ ਅੱਧਾ ਘੰਟਾ ਅੰਦਰ ਵੜ ਕੇ ਰੱਖਦੀ ਆ।
ਲੋਕ ਤਾਂ ਕੁੱਤੇ ਨੇ, ਭੌਂਕਦੇ ਨੇ, ਭੌਂਕੀ ਜਾਣ ਦੇ, ਮੈਨੂੰ ਨਹੀਂ ਪਰਵਾਹ ਕਿਸੇ ਦੀ।
ਕੁੱਤੇ ਨੇ ਉਹ ਲੋਕ ਸਹੀ ਕਹਿੰਦੇ ਨੇ ਤਾਂ ਕੁੱਤੇ ਨੇ।
ਕੀ ਸਹੀ ਕਹਿੰਦੇ ਨੇ?
ਕੀ ਕਹਿੰਦੇ ਨੇ ਸਹੀ? ਬਾਹਰ ਨਿਕਲ ਕੇ ਦੇਖ ਤੇਰੀ ਕੀ ਕੀ ਚਰਚਾ ਹੋ ਰਹੀ ਹੈ। ਰੋਟੀ ਤੇ ਮੈਨੂੰ ਤਾਂ ਕਦੇ ਰੋਟੀ ਨਹੀਂ ਪੁੱਛੀ ਲੈ, ਕੋ ਸੱਜਣ ਲੱਗਦਾ ਤੇਰਾ ਉਹ ਰੋਟੀ ਪੁੱਛਣ ਪ੍ਰਾਹੁਣਾ ਦੀ ਕੋਈ ਉਹ।
ਤੁਸੀਂ ਨਾ ਜ਼ਿਆਦਾ ਨਾ ਬੋਲੋ, ਠੀਕ ਆ? ਫੇਰ ਕੀ ਹੋ ਗਿਆ, ਰੋਟੀ ਖਵਾ ਦੀ ਪੁੰਨ ਹੁੰਦਾਗਾ।
ਜਾ ਦੇ ਨਾ ਪੁੰਨ ਹੁੰਦਾ, ਪੁੰਨ ਨੂੰ ਕਹਾ ਪੰਡਤਾਂ ਦੀ ਗਈ ਆ ਉਹ।
ਤੂੰ ਮੇਰੇ ਤੇ ਹੱਥ ਚੱਕਿਆ?
ਆਹੋ, ਚੱਲ ਇਹ ਰੋਟੀ ਪਾ ਕੇ।
ਖਾਣੀ ਆ ਖਾ ਲੈ, ਨਹੀਂ ਮੈਂ ਨਹੀਂ ਪਕਾ ਕੇ ਦਿੰਦੀ ਰੋਟੀ ਤੈਨੂੰ ਹੁਣ।
ਤੂੰ ਜਾ ਕੇ ਲਿਆ ਰੋਟੀ ਪਵਾ ਕੇ, ਕਦੇ ਤੂੰ ਉਹ ਹੁੰਦਾ ਤੂੰ ਸੱਜਣੇ ਨੂੰ ਦੇਤੀ ਰੋਟੀ ਪਾ ਕੇ। ਅੱਗ ਲੱਗੀ ਪਈ ਆ।
ਮੈਂ ਨਹੀਂ ਦਿੰਦੀ ਇਹਨੂੰ ਰੋਟੀਆਂ ਰੋਟੀਆਂ ਬਣਾ ਕੇ ਹੁਣ। ਮੈਂ ਸੁੱਖੀ ਨੂੰ ਫੋਨ ਕਰਦੀ, ਮੈਨੂੰ ਲੈ ਕੇ ਜਾ ਇੱਥੋਂ। ਹੈਲੋ।
ਹੈਲੋ।
ਸੁੱਖੀ, ਤੁਸੀਂ ਕਿੱਥੇ ਹੋਗੇ?
ਮੈਂ ਤਾਂ ਕਿਸੇ ਦਾ ਏਸੀ ਯਾਰ ਰਿਪੇਅਰ ਕਰੀ ਜਾਂਦਾ।
ਤੈਨੂੰ ਪਤਾ ਅੱਜ ਕੀ ਹੋਇਆ?
ਕੀ ਹੋਇਆ?
ਉਹਨੇ ਮੇਰੇ ਤੇ ਹੱਥ ਚੱਕਿਆ।
ਹੱਥ ਚੱਕੇ ਕਿਉਂ, ਕੀ ਗੱਲ ਹੋ ਗਈ?
ਬਸ ਗੱਲ ਕੁਛ ਵੀ ਨਹੀਂ ਹੈਗੀ, ਲੋਕ ਉਹਨੂੰ ਉਂਗਲਾਂ ਲਾਉਂਦੇ ਨੇ ਤੇ ਉਹ ਲੋਕਾਂ ਦੀ ਗੱਲਾਂ ਵਿੱਚ ਆ ਕੇ ਮੈਨੂੰ ਮੰਦਾ ਚੰਗਾ ਬੋਲਣ ਲੱਗ ਗਿਆ ਆ ਕੇ ਇੱਥੇ।
ਆ ਤੈਨੂੰ ਹੁਣੀ ਬੋਲਿਆ ਹੋਊਗਾ। ਮੈਂ ਤੇਰੇ ਘਰੋਂ ਆਹ ਜਦੋਂ ਨਿਕਲਿਆਗਾ, ਮੈਨੂੰ ਤੁਹਾਡੇ ਗੇਟ 'ਚ ਹੀ ਮਿਲਿਆ ਸੀ। ਹੁਣ ਵੀ ਮੈਂ ਤੇਰੇ ਪਿੰਡ 'ਚ ਹੀ ਆ।
ਮੈਨੂੰ ਨਹੀਂ ਪਤਾ, ਮੈਂ ਇੱਥੇ ਨਹੀਂ ਰਹਿਣਾ, ਬਸ ਮੈਨੂੰ ਲੈ ਕੇ ਜਾ ਇੱਥੋਂ।
ਉਹ ਮੈਂ ਤੇਰੇ ਪਿੰਡ 'ਚ ਹੀ ਆ, ਤੁਹਾਡੇ ਗੁਆਂਢੀ ਲੰਬੜਦਾਰਾਂ ਦੇ ਏਸੀ ਰਿਪੇਅਰ ਕਰਦਾ।
ਅੱਜ ਤੱਕ ਉਹਨੇ ਕਦੇ ਮੇਰੇ ਤੇ ਹੱਥ ਨਹੀਂ ਚੱਕਿਆ, ਅੱਜ ਤੁਹਾਡੀ ਵਜ੍ਹਾ ਨਾਲ ਮੇਰੇ ਤੇ ਉਹਨੇ ਹੱਥ ਚੱਕਿਆ।
ਹੁਣ ਤੂੰ ਮੇਰੇ ਨਾਲ ਅੱਜ ਹੀ ਜਾਣਾ।
ਮੈਨੂੰ ਨਹੀਂ ਪਤਾ, ਮੈਨੂੰ ਲੈ ਕੇ ਜਾ ਬਸ, ਮੈਂ ਨਹੀਂ ਇੱਥੇ ਰਹਿਣਾ ਹੁਣ ਇੱਕ ਮਿੰਟ ਵੀ।
ਚੱਲ ਤੂੰ ਐਂ ਕਰੀਂ, ਦਿਨੇ ਔਖਾ ਹੋ ਜਾਂਦਾ, ਰਾਤ ਨੂੰ ਉਹ ਸੌ ਜਾਂਦਾ। ਤੂੰ 8 ਵਜੇ ਦਾ ਟਾਈਮ ਰੱਖ ਲੈ, ਠੀਕ ਹੈ, ਰਾਤ ਦਾ।
ਠੀਕ ਹੈ।
ਬਸ ਤੂੰ ਮੈਨੂੰ ਫੋਨ ਕਰਦੀ, ਤਿਆਰ ਹੋ ਕੇ ਗੇਟ 'ਚ ਖੜ ਜੀ।
ਤੁਸੀਂ ਆਓਗੇ ਨਾ ਪੱਕਾ?
ਵਾਅਦਾ ਰਿਹਾ ਖੜਾ ਤੇਰੇ ਨਾਲ, ਵਾਅਦਾ ਰਿਹਾ।
ਚੱਲ ਠੀਕ ਹੈ।
ਮੈਂ ਤੇਰੇ ਨਾਲ ਵਿਆਹ ਕਰਾ ਲੂੰ, ਕੋਈ ਚੱਕਰ ਨਹੀਂ, ਤੂੰ ਆ ਜਾ।
ਠੀਕ ਹੈ।
ਓਕੇ, ਹੁਣ ਤਾਂ ਖੁਸ਼ ਆ?
ਹਾਂ ਠੀਕ ਹੈ।
ਹੁਣ ਐ ਸਿਸਕੀਆਂ ਹੀ ਨਾ ਲੈ, ਰੋਣਾ ਰੋਣਾ ਨਹੀਂ, ਠੀਕ ਆ?
ਠੀਕ ਹੈ।
ਹਾਂ ਚੱਲ ਕੱਟ ਦੇ ਫੋਨ। 8 ਵਜੇ, ਠੀਕ ਆ ਪੂਰਾ?
ਚਲੋ ਠੀਕ ਹੈ, ਓਕੇ ਬਾਏ।
8 ਵਜੇ ਆਉਂਗਾ ਮੈਂ, ਆਪਦਾ ਕੱਪੜਾ ਲੀੜਾ ਪੈਕ ਕਰ ਲਈ, ਠੀਕ ਆ?
ਠੀਕ ਹੈ, ਮੈਂ ਵੇਟ ਕਰੂੰਗੀ। ਠੀਕ ਹੈ, ਮੈਂ ਵੇਟ ਕਰੂੰਗੀ ਤੁਹਾਡਾ।
ਓਕੇ ਓਕੇ, ਠੀਕ, Bye.
Okay bye.
ਇਹਨੂੰ ਫੜਾਓ ਫੋਨ ਜਿਹਨੂੰ, ਸਾਰਾ ਦਿਨ ਇੱਥੇ ਹੀ ਲੱਗੀ ਰਹਿਣੇ। ਕੰਮ ਕਾਰ ਹੁੰਦਾ ਨਹੀਂ ਕੋਈ? ਭਾਂਡੇ ਧੋਣ ਆਏ ਪਏ ਨੇ, ਕੱਪੜੇ ਧੋਣ ਵਾਲੇ ਪਏ ਨੇ ਸਾਰੇ।
ਹੁਣੇ ਚੱਕਿਆ ਸੀਗਾ ਫੋਨ ਤਾਂ ਮੈਂ।
ਹੁਣੀ ਚੱਕਿਆ ਸੀ, ਤੜਕੇ ਤਾਂ 5 ਵਜੇ ਚਲਾਉਣ ਲੱਗ ਜਾਂਦੀਆਂ।
ਯਾਰ ਹੁਣ ਤਾਂ ਕੰਮ ਕਰਕੇ ਫ੍ਰੀ ਹੋਈ ਸੀਗੀ ਮੈਂ।
ਕੰਮ ਕਿਹੜਾ ਕਰਦੀਆਂ ਤੂੰ? ਕੰਮ ਨੂੰ ਉੱਥੇ ਚਾਰ ਡੰਗਰ ਰੱਖੇ ਨੇ, ਮੈਂ ਉਹਨਾਂ ਗੋਹਾ ਸੜਦੀਆਂ, ਸੰਨੀ ਕਰਦੀਆਂ ਹੈ। ਕੰਮ ਤਾਂ ਕੋਈ ਹੈ ਨਹੀਂ।
ਕੀ ਗੱਲ ਹੋ ਗਈ? ਇੰਨਾ ਕਿਉਂ ਗੁੱਸੇ ਹੋ ਰਹੇ ਹੋ ਮੇਰੇ ਤੇ?
ਮੇਰੀ ਗੱਲ ਸੁਣ ਲਾ, ਵਕੀਲ ਵਾਲਾ ਕੰਮ ਨਹੀਂ ਹੈਗਾ, ਉਹ ਨਹੀਂ ਚੱਲਣਾ ਇੱਥੇ ਵੀ ਸਾਰਾ ਦਿਨ ਵਿਹਲੀ ਮੋਬਾਈਲ ਚਲਾਈ ਜਾਨੀ ਆ।
ਯਾਰ
ਜੇ ਮੇਰੇ ਨਾਲ ਰਹਿਣਾ ਨਾ, ਕੰਮ ਕਰਨਾ ਪਊਗਾ। ਆਹ ਮੋਬਾਈਲ ਮੂਲ ਨਹੀਂ ਚੱਕਣਾ, ਮੋਬਾਈਲ ਦਾ ਸਾਂਭ ਮੈਂ ਆਪਦੇ ਕੋਲੇ ਰੱਖ ਦਾਂਗਾ।
ਤੁਸੀਂ ਮੇਰੇ ਤੇ ਹੁਣ ਤੁਸੀਂ ਵੀ ਸ਼ੱਕ ਕਰੋਗੇ ਮੇਰੇ ਤੇ?
ਸ਼ੱਕ ਨਹੀਂ ਕਰਦਾ, ਬੰਦੇ ਵਾਂਗੂ ਕਹੇ ਤਾਂ ਸੁਣਦਾ ਨਹੀਂ ਹੁੰਦਾ ਤੈਨੂੰ ਹੈ।
ਐਦਾਂ ਤੁਸੀਂ ਕਹਿੰਦੇ ਮੈਂ ਤੁਹਾਨੂੰ ਇੰਨਾ ਪਿਆਰ ਕਰਦਾ ਗਾ, ਹੁਣ ਤੁਸੀਂ ਐਵੇਂ ਬੋਲ।
ਪਿਆਰ ਤੈਨੂੰ ਕਰਦਾ ਤਾਂ ਹੀ ਤੈਨੂੰ ਲੈ ਕੇ ਆਇਆਗਾ ਉਹਦੇ ਨਾਲ, ਸਮਝ ਆ ਗਈ? ਪਰ ਕਿਸੇ ਢੰਗ ਨਾਲ ਰਹਿਣਾ ਪਊਗਾ ਇੱਥੇ।
ਪਰ ਯਾਰ ਤੁਸੀਂ ਮੈਨੂੰ ਗੱਲ ਗੱਲ ਤੇ ਤੁਸੀਂ ਵਕੀਲ ਦੇ ਤਾਨੇ ਕਿਉਂ ਮਾਰੀ ਜਾਂਦੇ ਹੋਗੇ?
ਵਕੀਲ ਤੋਂ ਤੂੰ ਅੰਬ ਲੈਣੇ ਨੇ ਹੈ? ਜਿਹੜੀ ਗੱਲ ਕਹਿਣਾ ਉਹ ਤੈਨੂੰ ਸੁਣਦੀ ਨਹੀਂ। ਜਾ ਭੱਜ ਜਾ, ਰੋਟੀ ਪਕਾ ਜਾ ਕੇ। ਜੇ ਅੱਜ ਤੋਂ ਬਾਅਦ ਫੋਨ ਚੱਕ ਲਿਆ ਦੇਖ ਲਈ, ਜਾਨ ਕੱਢ ਦੂੰ। ਬਾਹਲੀ ਮਸਤੀ ਆ, ਢੰਗ ਨਾਲ ਬੋਲਦੀ ਨਹੀਂ, ਪੁੱਠੇ ਹੀ ਬੋਲੂ ਜੇ ਸਮਝਾਉਣ ਦੀ ਕੋਸ਼ਿਸ਼ ਕਰ।
ਇਹ ਮੈਨੂੰ ਮੇਰੇ ਕੀਤੇ ਦੀ ਸਜ਼ਾ ਮਿਲ ਰਹੀ ਹੈਗੀ। ਉਹਨੇ ਤਾਂ ਕਦੇ ਮੈਨੂੰ ਘੂਰਿਆ ਵੀ ਨਹੀਂ ਸੀਗਾ, ਨਾਲੇ ਕਦੇ ਹੱਥ ਵੀ ਨਹੀਂ ਚੱਕਿਆ ਸੀ। ਇਹ ਤਾਂ ਮੇਰੀ ਕੋਈ ਗੱਲ ਨਹੀਂ ਸੁਣਦਾ, ਨਾ ਮੇਰੀ ਕੋਈ ਹੈਲਪ ਕਰਾਉਂਦਾ ਗਾ। ਅਸਲ 'ਚ ਉਹੀ ਮੈਨੂੰ ਪਿਆਰ ਕਰਦਾ ਸੀਗਾ, ਮੈਂ ਉਹਨੂੰ ਧੋਖਾ ਦਿੱਤਾ ਤਾਂ ਹੀ ਮੈਨੂੰ ਇਹ ਸਜ਼ਾ ਮਿਲ ਰਹੀ ਹੈਗੀ। ਹੁਣ ਤਾਂ ਮੈਂ ਉਹਦੇ ਕੋਲ ਵਾਪਸ ਵੀ ਨਹੀਂ ਜਾ ਸਕਦੀ, ਨਾ ਹੀ ਇਹਨੂੰ ਛੱਡ ਸਕਦੀ ਹਾਂ ਹੁਣ। ਹਾਏ ਹਾਏ, ਆ ਮਿਸਤਰੀ ਤੋਂ ਨਾ ਹਾਲੇ ਤੱਕ ਐਲਸੀਡੀ ਠੀਕ ਨਹੀਂ ਹੋਈ ਹੈਗੀ, ਪਤਾ ਨਹੀਂ ਠੀਕ ਕਰੂਗਾ ਕਿ ਨਹੀਂ ਇਹ।
ਇਹ ਨਹੀਂ ਹੁੰਦੀ ਠੀਕ ਜੀ।
ਕਿਉਂ, ਕੀ ਗੱਲ?
ਇਹ ਹੁੰਦੀ ਨਹੀਂ ਠੀਕ ਜੀ।
ਕੀ ਪ੍ਰੋਬਲਮ ਕੀ ਹੈਗੀ?
ਇਹਦੀ ਜਿਹੜੀ ਲਾਈਟ ਨਹੀਂ ਇਹਦੀ ਚੱਲਦੀ ਹੋਈ, ਨਵੀਂ ਪਾ ਕੇ ਦੇਖ ਲਈ, ਨਵੀਂ ਵੀ ਨਹੀਂ ਚੱਲਦੀ ਇਹਦੀ ਲਾਈਟ।
ਅੱਛਾ, ਫਿਰ ਹੁਣ?
ਹੁਣ ਤੁਸੀਂ ਲਹਿਰ ਤੋਂ ਲਿਆਓ ਜੀ, ਤੁਹਾਨੂੰ 24 ਇੰਚੀ LCD ਤੁਹਾਨੂੰ 24,000 ਦੀ ਮਿਲ ਜੂ, ਪੂਰੀ ਵਧੀਆ ਜੀ, 24,000 ਚ ਮਿਲ ਜੂ ਜੀ।
ਪਰ ਵੀਰੇ ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਗੇ।
ਕੋਈ ਨਹੀਂ, ਕਿਸ਼ਤਾਂ ਤੇ ਲਿਆਓ ਜੀ।
ਨਾ ਨਾ ਵੀਰੇ, ਮੈਂ ਕਿਸ਼ਤਾਂ ਤੇ ਨਹੀਂ ਕਰਨੀ ਹੈਗੀ ਕੋਈ ਵੀ ਚੀਜ਼ ਹੁਣ।
ਲਹਿਰ ਤੋਂ ਤੁਹਾਨੂੰ ਮਿਲ ਜੂ ਵਧੀਆ, ਕਿਸ਼ਤਾਂ ਤੇ ਮਿਲ ਜੂ ਐਨ ਪੂਰੀ ਜੀ।
ਨਹੀਂ ਨਹੀਂ ਵੀਰੇ, ਤੁਸੀਂ ਜਾਓ, ਕੋਈ ਗੱਲ ਨਹੀਂ, ਮੈਂ ਨਹੀਂ ਕੋਈ ਵੀ ਚੀਜ਼ ਲੈਣੀ ਹੁਣ ਕਿਸ਼ਤਾਂ ਤੇ, ਮੈਂ ਤਾਂ ਪਹਿਲੇ ਹੀ ਬਹੁਤ ਪਛਤਾਉਣੀ ਪਈ ਹੈਗੀ।
ਦੇਖ ਲਓ, ਦੇਖ ਲਓ ਜੀ, ਤੁਹਾਡੀ ਮਰਜ਼ੀ ਹੈ ਜੀ।
ਨਹੀਂ ਨਹੀਂ, ਕੋਈ ਨਾ ਵੀਰੇ, ਤੁਸੀਂ ਜਾਓ।
ਠੀਕ ਹੈ।
ਕਿਸ਼ਤਾਂ ਤੇ ਲੈ ਕੇ ਤਾਂ ਮੈਂ ਪਹਿਲਾਂ ਹੀ ਬਹੁਤ ਪਛਤਾ ਰਹੀ ਹੈਗੀ। ਇਹ ਕਿਸ਼ਤਾਂ ਦੇ ਚੱਕਰ 'ਚ ਨਾ ਮੈਂ ਆਪਣਾ ਘਰ ਬਰਬਾਦ ਕਰ ਲਿਆ ਔਰ ਰੱਬ ਵਰਗੇ ਬੰਦੇ ਨੂੰ ਧੋਖਾ ਦੇ ਕੇ ਉਦੋਂ ਵੀ ਘਟੀਆ ਬੰਦੇ ਨਾਲ ਵਿਆਹ ਕਰਾ ਲਿਆ ਮੈਂ। ਸਾਰੀ ਜ਼ਿੰਦਗੀ ਖਰਾਬ ਕਰ ਲਈ ਮੈਂ ਆਪਣੀ। ਹੁਣ ਨਹੀਂ ਕੋਈ ਵੀ ਰਿਸਕ ਲੈਣਾ ਮੈਂ ਕਿਸੇ ਗੱਲ ਦਾ।
ਕੀ ਕਰਦੀ ਇੱਥੇ ਬੈਠੀ?
ਕੁਛ ਨਹੀਂ ਜੀ, ਬਸ ਉਹੀ ਬੈਠੀ ਸੀਗੀ।
ਐਂ ਦੱਸ, ਜਿਹੜਾ ਅੰਦਰੋਂ ਜਵਾਕ ਐ ਨਿਕਲਿਆ ਮੁੰਡਾ, ਉਹ ਕੌਣ ਸੀ?
ਉਹ ਤਾਂ LCD ਦੇਖਣ ਆਇਆ ਸੀਗਾ।
ਕਿਉਂ, LCD ਨੂੰ ਕੀ ਹੋਇਆ?
ਪਤਾ ਨਹੀਂ, ਉਹ ਚੱਲ ਨਹੀਂ ਰਹੀ ਸੀਗੀ।
ਫਿਰ ਤੂੰ ਮੈਨੂੰ ਦੱਸਦੀ, ਮੈਂ ਮਿਸਤਰੀ ਬੁਲਾਉਂ। ਤੂੰ ਚੋਰੀ ਚੋਰੀ ਵਾਲਿਆਂ ਨੂੰ ਫੋਨ ਕਰੇਂਗੀ, ਬੰਦੇ ਬੁਲਾਇਆ ਕਰੇਂਗੀ ਹੁਣ।
ਨਹੀਂ ਨਹੀਂ, ਉਹ ਤਾਂ ਕਹਿ ਰਹੇ ਸੀ ਕਿ ਕਸਟਮਰ ਕੇਅਰ ਦੀ ਸਰਵਿਸ ਫ੍ਰੀ ਆ ਉਹਦੇ ਨਾਲ।
ਮਕਲਾਵਾ ਫ੍ਰੀ ਆ ਕਸਟਮਰ ਕੇਅਰ ਦੀ ਸਰਵਿਸ। ਮੇਰੀ ਗੱਲ ਸੁਣ ਲੈ, ਇੱਥੇ ਵਕੀਲ ਵਾਲੇ ਲੱਛਣ ਨਹੀਂ ਚੱਲਣੇ ਵੀ ਕਦੇ ਏਸੀ ਵਾਲਾ ਮਿਸਤਰੀ ਬੁਲਾ ਲਿਆ, ਕਦੇ ਕੋਈ। ਸਮਝ ਆ ਗਈ ਤੈਨੂੰ?
ਤੁਸੀਂ ਹੁਣ ਮੇਰੇ ਤੇ ਸ਼ੱਕ ਕਰੋਗੇ?
ਹਾਂ, ਸ਼ੱਕ ਕਰੂੰਗਾ। ਦੱਸ ਕੀ ਕਰੇਂਗੀ?
ਯਾਰ, ਮੈਂ ਇਹੋ ਜਿਹਾ ਕੀ ਕਰ ਦਿੱਤਾ?
ਜੀ ਉੱਤੋਂ ਉੱਤੋਂ ਜਮਾਨ ਲੜਾਏਂਗੀ ਹੈ? ਤਰ੍ਹਾਂ ਦੀ ਘਾਟ ਆ ਤੈਨੂੰ। ਇਹ ਲੱਛਣ ਚੱਲਣੇ ਨਹੀਂ, ਮੇਰੇ ਨਾਲ ਰਹਿਣਾ, ਇਹ ਚੀਜ਼ਾਂ ਸਹਿਣੀਆਂ ਪੈਣਗੀਆਂ, ਸਮਝ ਆ ਗਈ? ਨਹੀਂ ਅੱਜ ਹੀ ਨਿਕਲ ਜਾ ਘਰੋਂ ਬਾਹਰ, ਸਮਝ ਆ ਗਈ?
ਅਸਲ 'ਚ ਮੇਰੀ ਗਲਤੀ ਹੈਗੀ ਜਿਹੜਾ ਮੈਂ ਤੇਰੇ ਤੇ ਵਿਸ਼ਵਾਸ ਕਰਕੇ ਆਪਣੇ ਘਰ ਵਾਲੇ ਨੂੰ ਛੱਡ ਕੇ ਤੇਰੇ ਕੋਲ ਆ ਗਈ।
ਫਿਰ ਉਹਦੇ ਕੋਲ ਹੀ ਵਗ ਜਾ, ਇੰਨਾ ਚੰਗਾ ਲੱਗਦਾ। ਜਾ ਨਿਕਲ ਜਾ, ਤੇਰੀ ਲੋੜ ਹੀ ਨਹੀਂ, ਚੱਲ। ਵੱਡੀ ਆਈ ਆ, ਘਰ ਆਏ ਦਾ ਬਾਹਲਾ ਹੇਜ ਆਉਂਦਾ ਹੁਣ। ਮੈਨੂੰ ਤਾਂ ਕੁਛ ਸਮਝਦੀ ਨਹੀਂ, ਬਾਹਲੀ ਮਸਤੀ ਆ, ਐਂ ਲੋਟ ਆਊਗੀ। ਚੱਲ ਜਾ, ਕਿੱਥੇ ਜਾਂਦੀ ਆ ਹੁਣ, ਜਾਣ ਦੇ। ਨਾ ਇਹਦੇ ਪੇਕੀ ਵਾੜਨ ਘਰੇ ਇਹਨੂੰ ਇਹੀ ਇਹਨੂੰ, ਨਾ ਮੇਰੇ ਕੋਲੇ। ਵਕੀਲ ਦੇ ਜਾਂਦੀ ਆ, ਜਾਣ ਦੇ, ਦੇਖਦਾ ਉਹਨੂੰ ਕਿੰਨਾ ਕੁ ਰੱਖਦਾ ਗਾ।
ਹੁਣ ਇਹਨੇ ਵੀ ਮੈਨੂੰ ਘਰੋਂ ਕੱਢਤਾ। ਅਸਲ 'ਚ ਮੈਨੂੰ ਮੇਰੇ ਗੁਨਾਹਾਂ ਦੀ ਸਜ਼ਾ ਮਿਲ ਰਹੀ ਹੈ, ਜਿਹੜਾ ਮੈਂ ਆਪਣੇ ਰੱਬ ਵਰਗੇ ਪਤੀ ਨੂੰ ਧੋਖਾ ਦਿੱਤਾ। ਹੁਣ ਮੇਰੇ ਕੋਲ ਮਰਨ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ। ਹੁਣ ਤਾਂ ਮੇਰੇ ਪੇਕਿਆਂ ਨੇ ਵੀ ਮੈਨੂੰ ਨਹੀਂ ਰੱਖਣਾ।
ਦੋਸਤੋ, ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਜੋ ਔਰਤ ਆਪਣੇ ਹੱਸਦੇ ਵਸਦੇ ਤੇ ਵਧੀਆ ਗੁਜ਼ਾਰੇ ਵਾਲੇ ਚੰਗੇ ਘਰ ਵਿੱਚ ਵੀ ਖੁਸ਼ ਨਾ ਰਹੇ ਤੇ ਘਰ ਵਾਲੇ ਨੂੰ ਪੁੱਠਾ ਸਿੱਧਾ ਬੋਲੇ ਤੇ ਬਾਹਰ ਵਾਲੇ ਮਰਦ ਨਾਲ ਪਿਆਰ ਪਾ ਕੇ ਖੁਸ਼ ਹੋਵੇ ਤੇ ਆਪਣੇ ਘਰ ਵਾਲੇ ਨੂੰ ਧੋਖਾ ਦੇ ਜਾਵੇ, ਉਹ ਅੱਗੇ ਜਾ ਕੇ ਵੀ ਖੁਸ਼ ਨਹੀਂ ਰਹਿ ਸਕਦੀ, ਕਿਉਂਕਿ ਅੱਗੇ ਵਾਲੇ ਦਾ ਵੀ ਛੇਤੀ ਹੀ ਉਸ ਤੋਂ ਮਨ ਭਰ ਜਾਂਦਾ ਹੈ ਤੇ ਹਾਲਾਤ ਬਦ ਤੋਂ ਵੀ ਬੱਤਰ ਹੋ ਜਾਂਦੇ ਹਨ। ਰੱਜ ਨੂੰ ਚੱਜ ਕਰਨ ਵਾਲਾ ਵਿਅਕਤੀ ਕਦੇ ਵੀ ਖੁਸ਼ ਨਹੀਂ ਰਹਿ ਸਕਦਾ ਤੇ ਸਦਾ ਧੱਕੇ ਹੀ ਖਾਂਦਾ ਹੈ, ਜਿਵੇਂ ਕਿ ਇਸ ਕਹਾਣੀ ਵਿੱਚ ਹੋਇਆ। ਕੁੜੀ ਨੇ ਆਪਣਾ ਚੰਗਾ ਘਰ ਤੇ ਨਰਮ ਪਤੀ ਛੱਡ ਕੇ ਇੱਕ ਆਮ ਗਰੀਬ ਏਸੀ ਰਿਪੇਅਰ ਕਰਨ ਵਾਲੇ ਮੁੰਡੇ ਨੂੰ ਅਪਣਾਇਆ ਤੇ ਆਖਰ ਨੂੰ ਉਸਦੇ ਪੱਲੇ ਪਛਤਾਵਾ ਹੀ ਪਿਆ।